ਧੋਖਾ ਕੀਤਾ, ਭਰਾ ਮਾਰ ਕੀਤੀ ਹੈ, ਸਾਨੂੰ ਭਰਾ ਬਣਾ ਕੇ ਲੈ ਕੇ ਗਈ ਸੀ। ਕਈ ਖੰਜਰ ਜ਼ਿੰਦਗੀ ਦੇ ਵਿੱਚ ਬੰਦੇ ਦੇ ਇੱਦਾਂ ਦੇ ਵੱਜ ਜਾਂਦੇ ਹੁੰਦੇ ਆ ਵੀ ਉਹਨੇ ਬੰਦੇ ਨੂੰ ਉੱਚਾ ਚੱਕ ਦੇਣਾ ਹੁੰਦਾ। ਮੈਂ ਆਪਦਾ ਨਾਂ ਨਹੀਂ ਬਣਾਉਣਾ ਚਾਹੁੰਦਾ ਬਾਈ, ਨਾ ਮੈਨੂੰ ਆਪਦੇ ਨਾਂ ਦੀ ਲੋੜ ਆ। ਮੈਂ ਤਾਂ ਦੁ- ਲੋਕਾਂ ਦੇ ਵਿੱਚ ਆਪਦਾ ਮੂੰਹ ਬੰਨ੍ਹ ਕੇ ਵਿਚਰਦਾ ਕਈ ਵਾਰੀ। ਮੈਂ ਕਈ ਵਾਰੀ ਆਪਦਾ ਪਹਿਰਾਵਾ ਚੇਂਜ ਕਰਕੇ ਵਿਚਰਦਾ, ਮੈਨੂੰ ਕੋਈ ਪਛਾਣ ਨਾ ਲਵੇ। ਜਿਵੇਂ ਪਿਛਲੀ ਵਾਰੀ ਮੈਂ ਤੁਹਾਡੇ ਕੋਲ ਦੀ ਤੁਹਾਡੇ ਬੰਦੇ ਦੇ ਲੰਘ ਗਿਆ, ਤੁਹਾਨੂੰ ਤਾਂ ਪਤਾ ਹੀ ਨਹੀਂ ਲੱਗਾ ਮੈਂ ਲੰਘਿਆ। ਉਹਨਾਂ ਨੇ ਕਿੱਥੇ ਮੰਨਣਾ, ਚੋਰ ਕਿੱਥੇ ਕਹੂਗਾ ਮੈਂ ਚੋਰੀ ਕੀਤੀ ਆ। ਪਰ ਸਿੰਘ ਤਾਂ ਕਹਿੰਦੇ ਅਸੀਂ ਕੁੱਟਿਆ ਨਾ। ਮੈਂ ਕਿਸੇ ਜਥੇਬੰਦੀ ਦਾ ਆਗੂ ਬਣਨਾ ਨਹੀਂ ਚਾਹੁੰਦਾ, ਮੈਂ ਕੋਈ ਜਥੇਬੰਦੀ ਖੜ੍ਹੀ ਨਹੀਂ ਕਰਨਾ ਚਾਹੁੰਦਾ, ਮੈਂ ਕੋਈ ਸਿਕਿਉਰਿਟੀ ਨਹੀਂ ਰੱਖਣਾ ਚਾਹੁੰਦਾ। ਮੇਰੇ ਨਾਲ ਸਿੰਘਾਂ ਦਾ ਕਦੇ ਵੀ ਜੱਥਾ ਨਾ ਸੀ ਤੇ ਨਾ ਹੋਣਾ। ਅੱਜ ਵੀ ਮੈਂ ਘਰੋਂ ਸਾਢੇ ਅੱਠ ਨੌ ਵਜੇ ਇਕੱਲਾ ਹੀ ਇੱਥੇ ਆਇਆ, ਸਮਾਗਮ ਤੋਂ ਬਾਅਦ ਵੀ ਇੱਥੋਂ ਮੈਂ ਇਕੱਲਾ ਆਪਦੇ ਪਰਿਵਾਰ 'ਚ ਉੱਠ ਜਾਣਾ। ਅਤੇ ਜਿਹੜੇ ਪਲੈਨ ਕੀਤੇ ਹੋਏ ਹੁੰਦੇ ਆ, ਉਹਨਾਂ ਕੋਲੇ ਲਾਇਸੈਂਸੀ ਵੈਪਨ ਜਾਂ ਸਿਕਿਉਰਿਟੀ ਹੁੰਦੀ ਆ ਜਾਂ ਉਹਨਾਂ ਦੇ ਪ੍ਰੋਗਰਾਮ ਲੀਕੇ ਹੁੰਦੇ ਆ। ਮੈਨੂੰ ਨਹੀਂ ਪਤਾ ਇੱਥੇ ਪ੍ਰਸ਼ਾਦਾ ਕੌਣ ਲੈ ਕੇ ਆਊਗਾ ਅਤੇ ਕਿਹਨੇ ਛਕਾਉਣਾ। ਆਪਾਂ ਨੂੰ ਨਹੀਂ ਪਤਾ ਜਲ ਆ ਗਿਆ ਕਿ ਹਜੇ ਨਹੀਂ ਆਇਆ, ਆਪਾਂ ਨੂੰ ਨਹੀਂ ਪਤਾ ਕੋਈ ਛਕ ਕੇ ਆਇਆ ਕਿ ਭੁੱਖਾ ਜਾਊਗਾ ਇੱਥੋਂ, ਕੀ ਹੋ ਰਿਹਾ ਆਪਾਂ ਨੂੰ ਨਹੀਂ ਪਤਾ। ਆਪਾਂ ਨੂੰ ਮਹਾਰਾਜ ਦਾ ਜਿਹੜਾ ਹੁਕਮ ਆਪਾਂ ਉੱਥੇ ਚੱਲੀ ਜਾਂਦੇ ਹਾਂ। ਇਹ ਇਹ ਜਿਹੜੇ ਪਲਾਨ ਪਲੂਨ ਵਾਲਾ ਕੰਮ ਆਪਣੇ ਸਿਲੇਬਸ 'ਚੋਂ ਬਾਹਰ ਆ ਬਈ, ਆਪਾਂ ਨੂੰ ਪਤਾ ਨਹੀਂ ਇਹਨਾਂ ਚੀਜ਼ਾਂ ਦਾ। ਫਿਰ ਮੈਂ ਜਦੋਂ ਉੱਥੇ ਗੱਲਬਾਤ ਕਿਸੇ ਦਫ਼ਤਰ 'ਚ ਬੈਠੇ ਹੋਈ ਅਤੇ ਮੈਂ ਕਿਹਾ ਵੀ ਜੇ ਵਿਆਹ ਸ਼ਾਦੀ ਹੋਵੇ ਕਿਸੇ ਦੀ, ਅਤੇ ਉਹ ਕਹਿੰਦੇ ਉਹ ਤਾਂ ਕਰ ਹੀ ਸਕਦੇ ਆ, ਪਾਰਟੀਆਂ ਵੀ ਕਰ ਸਕਦੇ ਆ। ਮੈਂ ਕਿਹਾ ਫਿਰ ਹੈਪੀ ਬਰਥਡੇ ਮਨਾਵਾਂਗੇ। ਉਹ ਤਾਂ ਅਸਲ ਦੇ ਵਿੱਚ ਜੇ ਜਨਮ ਦਿਨ ਨੂੰ ਲੈ ਕੇ ਵੀ ਆਪਣਾ ਪ੍ਰੋਗਰਾਮ ਨਾ ਹੁੰਦਾ, ਸਾਨੂੰ ਭਾਵੇਂ ਕਿਸੇ ਸਿੰਘ ਦਾ ਵਿਆਹ ਹੀ ਰੱਖਣਾ ਪੈਂਦਾ, ਅਸੀਂ ਅੱਜ ਹੀ ਰੱਖਣਾ ਸੀ, ਇਕੱਠ ਨਹੀਂ ਲੇਟ ਹੋਣ ਦੇਣਾ। ਜੇ ਗੌਰ ਇਹੀ ਤਾਂ ਦੇਖੋ ਮਹਾਰਾਜ ਛੇਵੇਂ ਪਾਤਸ਼ਾਹ ਨੇ ਆਪਾਂ ਨੂੰ ਕਿਹਾ ਨਾ, ਇਹ ਸਿਆਸਤ ਦੇ ਜਿਹੜੇ ਰਾਹ ਦੱਸੇ ਆ ਵੀ ਕੋਈ ਚੱਕਰ ਨਹੀਂ, ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਰੰਬਾ ਰੱਖ ਵਾਲੀ ਗੱਲਬਾਤ ਹੁੰਦੀ ਆ। ਮੇਰਾ ਜਨਮ ਦਿਨ ਆ ਭਾਈ, ਜਨਮ ਦਿਨ ਦੀ ਪਾਰਟੀ ਆ ਅਤੇ ਉੱਥੇ ਬੰਦੇ ਇਕੱਠੇ ਹੋਏ ਅਤੇ ਆਪਾਂ ਸੰਬੋਧਨ ਕਰ ਦਾਂਗੇ, ਸੰਗਤਾਂ ਨੂੰ ਪ੍ਰਚਾਰ ਕਰਾਂਗੇ। ਠੀਕ ਆ। ਨਗਰ ਕੀਰਤਨ ਵਾਲੇ ਦਿਨ ਪਿੰਡਾਂ ਦੇ ਮਾਹੌਲ ਦੇਖ ਲਿਓ ਬਾਈ, ਪੱਗਾਂ ਬੰਨ੍ਹਨੀਆਂ ਹੁੰਦੀਆਂ ਨੌਜਵਾਨਾਂ ਦੇ, ਅਗਲੇ ਦਿਨ ਨਾਈ ਦੇ ਬੈਠੇ ਹੁੰਦੇ ਆ ਅਤੇ ਪੱਗ ਵੀ ਨਾਈ ਦੇ ਆ ਕੇ ਹੀ ਬੰਨ੍ਹਦੇ, ਉੱਤੇ ਵੀ ਸ਼ੇਪ ਸ਼ੂਪ ਕਰਾ ਕੇ ਫੇਰ ਹੀ ਪੱਗ ਬੰਨ੍ਹਦੇ ਆ। ਅਸਲ ਦੇ ਵਿੱਚ ਸਾਡੇ ਲੋਕਾਂ ਨੂੰ ਸੋਹਣੇ ਦਿਖਣ ਦੀ ਆਦਤ ਹੈਗੀ ਆ, ਸਿੱਖ ਬਣਨ ਦੀ ਆਦਤ ਨਹੀਂ ਹੈ। ਮੈਂ ਇਸ ਗੱਲ ਕਰਕੇ ਇਮੋਸ਼ਨਲ ਹੋ ਕੇ ਅੰਮ੍ਰਿਤਧਾਰੀ ਨਾ ਹੋਵੋ, ਪਹਿਲੋਂ ਆਪਦੇ ਪਿੰਡੇ 'ਤੇ ਹੰਢਾਓ ਉਸ ਚੀਜ਼ ਨੂੰ। ਜਿਹੜੇ ਚੱਕਰਵਰਤੀ ਹੈਗੇ, ਹੁਣ ਸਾਨੂੰ ਤਾਂ ਵੀਹ ਤਰ੍ਹਾਂ ਦੇ ਭੇਸ ਬਦਲਣੇ ਪੈਂਦੇ ਆ, ਇਤਿਹਾਸਕ ਚੱਕਰਵਰਤੀਆਂ ਦਾ ਹੋਰ ਆ। ਜਿਨ੍ਹਾਂ ਨੇ ਰਹਿਣਾ ਹੀ ਏ ਸੀ ਵਾਲੇ ਕਮਰਿਆਂ 'ਚ, ਜਿਨ੍ਹਾਂ ਨੇ ਬੁਲਟ ਪ੍ਰੂਫਾਂ ਗੱਡੀਆਂ 'ਚ ਉਤਰਨਾ ਅਤੇ ਚੜ੍ਹਨਾ, ਉਹਨਾਂ ਉਹਨਾਂ ਨੂੰ ਭੇਸ ਬਦਲਣ ਦੀ ਕੀ ਲੋੜ ਆ? ਉਹਨਾਂ ਦਾ ਕੋਈ ਦੁਸ਼ਮਣ ਨਹੀਂ ਹੈ, ਸਮਝ ਗਏ। ਸਾਡੇ 'ਤੇ ਵੀ ਐਲੀਗੇਸ਼ਨ ਲੱਗਦੇ ਕਿਤੇ, ਜਦੋਂ ਅੰਮ੍ਰਿਤਪਾਲ ਸਿੰਘ ਸੰਧੂ 'ਤੇ ਪੁਲਿਸ ਪੈਂਦੀ ਆ, ਉਦੋਂ ਆਪਾਂ ਵੀ ਭੇਸ ਬਦਲਿਆ ਸੀ, ਆਪਾਂ ਵੀ ਦੂਜਾ ਆਪਦਾ ਸਿਸਟਮ ਹੋਰ ਕਰ ਲਿਆ ਸੀ। ਇਹ ਨਹੀਂ ਸੀਗਾ ਵੀ ਅਸੀਂ ਪੰਥ ਤੋਂ ਜਾਂ ਗੁਰੂ ਤੋਂ ਬੇਮੁਖ ਹੋ ਗਏ ਸੀ।
ਪੰਜਾਬ ਦੇ ਅੰਕੜੇ ਕੱਢੋ ਰੇਪ ਦੇ ਤੁਸੀਂ, ਉਹ 'ਚੋਂ ਨੱਬੇ ਪਰਸੈਂਟ ਸਿੱਖਾਂ ਦੀਆਂ ਬੱਚੀਆਂ ਦੇ ਅਤੇ ਸਿੱਖਾਂ ਦੇ ਬੱਚਿਆਂ ਨੇ ਰੇਪ ਕੀਤੇ ਆ। ਜਿੰਨੇ ਵੀ ਆਹ ਹੁਣ ਦਸਾਂ ਦਿਨਾਂ ਦੇ ਵਿੱਚ ਦੋ ਤਿੰਨ ਰੇਪ ਦੇ ਕੇਸ ਆਏ ਆ। ਬਲਜਿੰਦਰ ਸਿੰਘ ਡੇਰਾ ਮੁਖੀ ਆ, ਅੰਮ੍ਰਿਤਧਾਰੀ ਆ। ਅੰਮ੍ਰਿਤਸਰ ਸਾਹਿਬ ਦੇ ਵਿੱਚ ਬੱਚੇ ਸਕੂਲੋਂ ਆ ਰਹੇ ਆ, ਇੱਕ ਮੁੰਡਾ ਮੋਟਰਸਾਈਕਲ ਰੋਕਦਾ ਅਤੇ ਉਹ ਜੋ ਕੁਛ ਵੀ ਕਰਦਾ ਤੁਹਾਨੂੰ ਉਸ ਗੱਲ ਦਾ ਪਤਾ ਹੋਣਾ ਵੀ ਉਹ ਉੱਥੇ ਹੀ ਕੱਪੜੇ ਪੈਂਟ ਨੂੰ ਥੱਲੇ ਕਰਕੇ ਆਪਦਾ ਗੁਪਤ ਅੰਗ ਜਿਹੜਾ ਬੱਚੀ ਦੇ ਮੂੰਹ ਦੇ ਵਿੱਚ ਪਾ ਦਿੰਦਾ ਗਲੀ ਦੇ ਵਿੱਚ ਹੀ, ਠੀਕ ਆ। ਉਹਦੇ ਵੀ ਜਿੱਦੇ ਅਦਾਲਤ 'ਚ ਪੇਸ਼ ਕਰਦੇ ਗੋਲ ਦਸਤਾਰ ਦਮਾਲਾ ਉਹਦੇ ਸਜਾਇਆ ਹੁੰਦਾ ਵਾ। ਅਤੇ ਇੱਕ ਭਿੰਡਰ ਕਲਾਂ ਦਾ ਮਸਲਾ ਆਇਆ ਚਾਰ ਕੁ ਦਿਨ ਪਹਿਲਾਂ, ਉਹਦੇ ਵਿੱਚ ਵੀ ਅੰਮ੍ਰਿਤਧਾਰੀ ਬੱਚਾ ਮੁੰਡਾ ਵਾ ਨੌਜਵਾਨ ਪੱਚੀ ਛੱਬੀ ਸਾਲ ਦਾ, ਅਤੇ ਛੇ ਸੱਤ ਸਾਲ ਦੀ ਬੱਚੀ ਗੁਰੂ ਘਰੋਂ ਮੱਥਾ ਟੇਕ ਕੇ ਜਾਂਦੀ ਆ ਅਤੇ ਉਹਦੇ ਨਾਲ ਛੇੜਛਾੜ ਕਰਦਾ ਵਾ। ਧੰਨਵਾਦੀ ਰਾਹਾਂ ਦੇ ਵਿੱਚ ਕੰਡੇ ਬੀਜਣ ਵਾਲਿਆਂ ਦਾ ਨਾ ਸੰਭਲ ਸੰਭਲ ਕੇ ਤੁਰਨ ਦੀ ਜਿਹਨਾਂ ਜਾਂਚ ਸਿਖਾ ਦਿੱਤੀ ਵੀ ਜੇ ਅਸੀਂ ਵੇਸਲੇ ਹੋ ਜਾਂਦੇ ਸ਼ਾਇਦ ਇੱਧਰੋਂ ਵੀ ਅਸੀਂ ਹਾਰ ਜਾਂਦੇ।
ਵੀ ਅਸਲ ਦੇ ਵਿੱਚ ਫੇਸਬੁੱਕ ਤੇ ਸਟੇਟਸ ਪਾ ਕੇ ਤਾਂ ਹਰ ਕੋਈ ਕਹਿ ਰਿਹਾ ਵੀ ਅਸੀਂ ਸਪੋਰਟ ਦੇ ਵਿੱਚ ਆ, ਟ੍ਰੈਂਡ ਵੀ ਬਣਾ ਦਿੱਤਾ ਗਿਆ, ਹੈਸ਼ਟੈਗ ਵੀ ਬਣਾ ਦਿੱਤਾ ਗਿਆ, ਟਵਿੱਟਰ ਤੇ ਵੀ ਟ੍ਰੈਂਡ ਕਰ ਦਿੱਤਾ ਗਿਆ, ਇੰਸਟਾਗ੍ਰਾਮ ਤੇ ਵੀ ਟ੍ਰੈਂਡ ਕਰ ਦਿੱਤਾ ਗਿਆ ਵੀ ਆਈ ਸਪੋਰਟ Amritpal Mehron ਕਰ ਦਿੱਤਾ ਗਿਆ, ਪਰ ਅਸਲ ਦੇ ਵਿੱਚ ਸਪੋਰਟ ਦੇ ਵਿੱਚ ਕਿੰਨੇ ਕੁ ਲੋਕ ਆਏ ਉਹ ਅੱਜ ਗੱਲਬਾਤ ਕਰਕੇ ਪਤਾ ਲੱਗੇਗਾ। ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਵੀ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਤੇ ਸਾਰਿਆਂ ਨੇ ਸਪੋਰਟ ਕਰਤੀ, ਪਰ ਅਸਲ ਦੇ ਵਿੱਚ ਕੀ ਲੋਕਾਂ ਨੇ ਉਸ ਹਿਸਾਬ ਨਾਲ ਸਾਥ ਦਿੱਤਾ ਜਾਂ ਨਹੀਂ ਦਿੱਤਾ?
ਹਾਂਜੀ। ਨਹੀਂ ਦਿੱਤਾ ਬਈ, ਆਪਾਂ ਖੁਸ਼ ਹਾਂ, ਕਿਸੇ ਤੋਂ ਕੋਈ ਆਪਾਂ ਨੂੰ ਲਾਂਭਾ ਨਹੀਂ ਹੈਗਾ ਵੀ ਕੋਈ ਆਇਆ ਕਿ ਨਹੀਂ ਆਇਆ। ਅਤੇ ਸੰਗਤ ਨੇ ਬਹੁਤ ਪ੍ਰੇਮ ਦਿੱਤਾ ਅਤੇ ਫੋਨ ਵੀ ਆਏ, ਸੁਨੇਹੇ ਵੀ ਆਏ, ਘਰੇ ਵੀ ਬਹੁਤ ਸੰਗਤ ਆਈ ਆ ਅਤੇ ਕਿਸੇ ਨੂੰ ਕੋਈ ਲਾਂਭਾ ਨਹੀਂ ਹੈਗਾ ਬਈ, ਸਭ ਨੇ ਸਾਥ ਦਿੱਤਾ, ਸਾਰੀਆਂ ਜਥੇਬੰਦੀਆਂ ਨੇ ਦਿੱਤਾ।
ਜਿਹੜੇ ਨਾਲ ਖੜਦੇ ਸੀ ਉਹ ਸਾਰੇ ਨਾਲ ਖੜੇ ਨੇ ਜਾਂ ਕੁਛ ਕੁ ਫੋਨ ਕਰਨਾ ਜਾਂ ਫੋਨ ਚੱਕਣਾ ਬੰਦ ਕਰ ਗਏ?
ਨਹੀਂ ਨਹੀਂ, ਇੱਦਾਂ ਨਹੀਂ ਹੈਗਾ ਕੁਛ ਵੀ, ਸਭ ਕੁਛ ਠੀਕ ਆ, ਚੜ੍ਹਦੀ ਕਲਾ 'ਚ ਆ। ਹੁਣ ਮਾਹੌਲ ਚੇਂਜ ਹੋ ਗਿਆ ਸੀ ਨਾ ਬਾਅਦ 'ਚ ਬਈ, ਪਹਿਲੋਂ ਉਹਦੀ ਸੁਣੀ ਜਾਂਦੀ ਸੀ, ਫਿਰ ਆਪਣੇ ਜਦੋਂ ਸੰਗਤ ਨੂੰ ਪਤਾ ਲੱਗ ਗਿਆ ਇਸ ਗੱਲ ਦਾ। ਬਾਕੀ ਇਸ ਇਹ ਪਹਿਲਾ ਕੇਸ ਮੇਰਾ, ਮੈਂ ਹਜੇ ਜ਼ਿੰਦਗੀ ਤਾਂ ਕੁਛ ਵੀ ਨਹੀਂ ਹੈਗੀ, ਅਤੇ ਮੈਂ ਜਿੰਨੇ ਵੀ ਕੇਸ ਹੱਲ ਕੀਤੇ ਉਹਦੇ ਵਿੱਚੋਂ ਇਹ ਪਹਿਲਾ ਕੇਸ ਇਹ ਸੀ 'ਚ ਕੁਦਰਤੀ ਵਰਤਾਰੇ ਵਰਤਦੇ ਵੇਖੇ ਅੱਖੀਂ, ਮਹਾਰਾਜ ਦੇ ਕੌਤਕ ਦੇਖੇ ਬਹੁਤ। ਅਤੇ ਬ ਵਧੀਆ, ਕਿਸੇ ਨੂੰ ਕੋਈ ਇਹਦੇ ਵਿੱਚ ਦੋਸ਼ ਜਾਂ ਲਾਂਭਾ ਨਹੀਂ ਹੈਗਾ ਵੀ ਕੋਈ ਬੰਦਾ ਨਾਲ ਨਹੀਂ ਹੈਗਾ ਜਾਂ ਇਹ ਸਪੋਰਟ ਨਹੀਂ ਹੈਗੀ, ਚੜ੍ਹਦੀ ਕਲਾ ਪੂਰੀ ਹੁਣ ਤਾਂ।
ਤੁਸੀਂ ਉਸ ਦਿਨ ਕਹਿੰਦੇ ਸੀਗੇ ਵੀ ਉਹ ਬੀਬੀ ਤੁਹਾਡੇ ਕੋਲ ਆਈ, ਉਹ ਕਹਿੰਦੀ ਸਿਰਫ ਦਸ ਮਿੰਟ ਦਾ ਕੰਮ ਹੈ, ਉਹ ਦਸ ਮਿੰਟ ਦੇ ਕੰਮ ਕਰਕੇ ਅੱਜ ਇੰਨੇ ਦਿਨ ਲੱਗ ਗਏ ਨੇ।
ਦੇਖੋ, ਜੇ ਆਪਾਂ ਸਮਾਜਿਕ ਤੌਰ 'ਤੇ ਦੇਖੀਏ ਤਾਂ ਉਹ ਉਹਨੇ ਬਹੁਤ ਗਲਤ ਕੀਤਾ, ਲਿਜਾ ਕੇ ਉਹਨੇ ਕਹਿ ਦਈਏ ਵੀ ਧੋਖਾ ਕੀਤਾ, ਭਰਾ ਮਾਰ ਕੀਤੀ ਹੈ, ਸਾਨੂੰ ਭਰਾ ਬਣਾ ਕੇ ਲੈ ਕੇ ਗਈ ਸੀ।
ਪਰ ਜੇ ਅਸੀਂ ਹੁਣ ਇਸ ਨੂੰ ਥੋੜ੍ਹਾ ਦੂਰ ਜਾ ਕੇ ਕੇਸ ਨੂੰ ਦੇਖਿਆ, ਕਈ ਦਿਨ ਲੱਗ ਗਏ, ਉਹ ਵੀ ਵਿਚਾਰੀ ਜਿਉਂਦੀ ਵਸਦੀ ਰਵੇ। ਜੇ ਉਹ ਨਾ ਐਂ ਕਰਦੀ ਤੇ ਮੇਰੇ ਹਿਸਾਬ ਨਾਲ ਸੰਗਤ ਇਕੱਠੀ ਨਹੀਂ ਹੋਣੀ ਸੀ, ਮੈਂ ਇੱਥੋਂ ਤੱਕ ਪਹੁੰਚ ਨਹੀਂ ਸਕਦਾ ਸੀ। ਕਈ ਖੰਜਰ ਜ਼ਿੰਦਗੀ ਦੇ ਵਿੱਚ ਬੰਦੇ ਦੇ ਇੱਦਾਂ ਦੇ ਵੱਜ ਜਾਂਦੇ ਹੁੰਦੇ ਆ ਵੀ ਉਹਨੇ ਬੰਦੇ ਨੂੰ ਉੱਚਾ ਚੱਕ ਦੇਣਾ ਹੁੰਦਾ। ਅਤੇ ਇਹਦੇ ਵਿੱਚ ਉਸ ਲੜਕੀ ਦਾ ਅਤੇ ਜਿਹੜਾ ਡੀ ਐਸ ਪੀ ਜਸਜੋਤ ਸੀ ਉਹਦਾ ਵੀ ਧੰਨਵਾਦ ਆ। ਜੇ ਐਂ ਨਾ ਸਾਡੇ ਨਾਲ ਉਹ ਲੋਕ ਕਰਦੇ ਅਤੇ ਨਾ ਤਾਂ ਇਹ ਏਕਾ ਹੋਣਾ ਸੀ ਅਤੇ ਨਾ ਹੀ ਇੱਥੋਂ ਤੱਕ ਸੰਗਤ ਨੇ ਮੈਨੂੰ ਲੈ ਕੇ ਆਉਣਾ ਸੀ। ਅਤੇ ਹੁਣ ਤਾਂ ਵੀ ਚੜ੍ਹਦੀ ਕਲਾ ਹੀ ਆ ਬਾਈ, ਕਿਸੇ ਗੱਲ ਦਾ ਲਾਂਭਾ ਨਹੀਂ ਹੈਗਾ ਕਿਸੇ ਨੂੰ ਲੈ ਕੇ।
ਨਿਹੰਗ ਫੌਜਾਂ ਵੀ ਕਾਫੀ ਜਥੇਬੰਦੀਆਂ ਖੜੀਆਂ, ਸਿੰਘ ਵੀ ਖੜੇ, ਪਰ ਦੂਜੇ ਪਾਸੇ ਇਹ ਸਾਧ ਜਿਹੜੇ ਨੇ, ਜਿਹੜੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਆਪਣੇ ਆਪ ਨੂੰ ਸਹੀ ਵੀ ਕਹਿੰਦੇ ਨੇ, ਮੈਂ ਇਹ ਨਹੀਂ ਕਹਿੰਦਾ ਵੀ ਹਰ ਕੋਈ ਮਾੜੇ ਨੇ, ਬੜੇ ਚੰਗੇ ਵੀ ਹੋਣਗੇ, ਬੜਿਆਂ ਦੀ ਪਿੱਛੇ ਸੰਗਤ ਵੀ ਆ, ਬੜੇ ਸਿੱਖੀ ਨਾਲ ਵੀ ਜੋੜਦੇ ਨੇ, ਬੜੇ ਜਿਹੜੇ ਨੇ ਬਾਣੇ ਨਾਲ ਵੀ ਜੋੜਦੇ ਆ, ਪਰ ਕਿਸੇ ਸਾਧ ਨੇ ਬਿਆਨ ਨਹੀਂ ਹਜੇ ਤੱਕ ਦਿੱਤਾ।
ਇਹ ਇਸੇ ਗੱਲ ਦਾ ਦੁੱਖ ਥੋੜ੍ਹਾ ਹੈਗਾ ਵਾ ਵੀ ਜਦੋਂ ਪਤਾ ਵੀ ਸਾਰਾ ਕੁਝ ਸਾਹਮਣੇ ਆ ਗਿਆ ਵੀ ਤੁਹਾਡੇ ਨਾਲ ਸੰਗਤ ਜੁੜੀ ਆ, ਤੁਸੀਂ ਉਹਨਾਂ ਨੂੰ ਦੂਜਾ ਉਪਦੇਸ਼ ਦੇਣ ਦੀ ਬਜਾਏ ਅੱਜ ਕੱਲ੍ਹ ਇਹ ਤਾਂ ਦੇ ਦਿਓ ਉਪਦੇਸ਼ ਵੀ ਭਾਈ ਜਿਹੜਾ ਉਹ ਕੰਮ ਹੋਇਆ ਸਹੀ ਸੀ। ਮੈਂ ਆਪਦਾ ਨਾਂ ਨਹੀਂ ਬਣਾਉਣਾ ਚਾਹੁੰਦਾ ਬਾਈ, ਨਾ ਮੈਨੂੰ ਆਪਦੇ ਨਾਂ ਦੀ ਲੋੜ ਆ। ਮੈਂ ਤਾਂ ਦੁ- ਲੋਕਾਂ ਦੇ ਵਿੱਚ ਆਪਦਾ ਮੂੰਹ ਬੰਨ੍ਹ ਕੇ ਵਿਚਰਦਾ ਕਈ ਵਾਰੀ, ਮੈਂ ਕਈ ਵਾਰੀ ਆਪਦਾ ਪਹਿਰਾਵਾ ਚੇਂਜ ਕਰਕੇ ਵਿਚਰਦਾ, ਮੈਨੂੰ ਕੋਈ ਪਛਾਣ ਨਾ ਲਵੇ। ਜਿਵੇਂ ਪਿਛਲੀ ਵਾਰੀ ਮੈਂ ਤੁਹਾਡੇ ਕੋਲ ਦੀ ਤੁਹਾਡੇ ਬੰਦੇ ਦੇ ਲੰਘ ਗਿਆ, ਤੁਹਾਨੂੰ ਤਾਂ ਪਤਾ ਹੀ ਨਹੀਂ ਲੱਗਾ ਮੈਂ ਲੰਘਿਆ। ਇਸ ਕਰਕੇ ਲੰਘਿਆ ਵੀ ਮੈਂ ਮੈਂ ਨਹੀਂ ਚਾਹੁੰਦਾ ਮੇਰੀ ਪਛਾਣ ਵਧੇ। ਇਸ ਗੱਲ ਕਰਕੇ ਆ ਵੀ ਲੋਕਾਂ ਨੂੰ ਇਸ ਗੱਲ ਦੀ ਸਮਝ ਆਵੇ ਵੀ ਸਹੀ ਕੀ ਆ, ਗਲਤ ਕੀ ਆ। ਜਿੱਥੇ ਗਲਤ ਹੋ ਗਿਆ ਲੋਕਾਂ ਨੂੰ ਉੱਥੇ ਸਟੈਂਡ ਲੈਣਾ ਚਾਹੀਦਾ ਵੀ ਇਹ ਇਸ ਬੰਦੇ ਦੀ ਤਾਂ ਇੰਟਰਵਿਊ, ਇਹਦਾ ਬੰਦੇ ਦਾ ਬਿਆਨ ਹੀ ਨਹੀਂ ਲੱਗਣਾ ਚਾਹੀਦਾ, ਸਾਬਤ ਹੋ ਗਿਆ ਬੰਦਾ ਗਲਤ ਆ। ਜੇ ਆਪਣੇ ਬੰਦੇ ਗਲਤ ਬੰਦਿਆਂ ਦੇ ਵੀ ਬਿਆਨ ਲਈ ਜਾਂਦੇ, ਸਹੀ ਬੰਦਿਆਂ ਦੇ ਵੀ ਬਿਆਨ ਲਈ ਜਾਂਦੇ, ਫਿਰ ਉੱਥੇ ਸੰਗਤ ਵੰਡੀ ਜਾਊਗੀ, ਦੁਬਿਧਾ 'ਚ ਪੈ ਜਾਊਗੀ। ਇੱਕ ਪੱਖ ਹੀ ਰੱਖੋ, ਪਹਿਲਾਂ ਕਲੀਅਰ ਕਰ ਲੈਣ, ਮੀਡੀਆ ਵੀ ਕਲੀਅਰ ਕਰੇ, ਸੰਗਤ ਵੀ ਕਲੀਅਰ ਕਰੇ ਵੀ ਕੇਸ 'ਚ ਸਹੀ ਕਿਹੜਾ, ਬਸ ਉਹੀ ਪੱਖ ਪੂਰੇ।
ਪਰ ਗੱਲ ਹੈ ਨਾ, ਜਦੋਂ ਅਸੀਂ ਵੀ ਜੇ ਜਰਨਲਿਜ਼ਮ ਪੜ੍ਹਦੇ ਹਾਂ ਤਾਂ ਸਾਨੂੰ ਕਹੀ ਜਾਂਦਾ ਵੀ ਜਦੋਂ ਤੱਕ ਕੋਈ ਗਿਲਟੀ ਨਹੀਂ ਹੁੰਦਾ ਤਾਂ ਅਸੀਂ ਉਹਨੂੰ ਕਹਿ ਨਹੀਂ ਸਕਦੇ ਵੀ ਉਹ ਦੋਸ਼ੀ ਹੈ। ਉਦੋਂ ਤੱਕ ਉਹ ਦੋਸ਼ੀ ਨਹੀਂ ਹੈ, ਉਸ ਤੱਕ ਉਹ ਤੋਂ ਆਰੋਪ ਲੱਗੇ, ਆਰੋਪੀ ਰਹੇਗਾ। ਤਾਂ ਦੋਨੋਂ ਪੱਖ ਲੈਣੇ ਜ਼ਰੂਰੀ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ।
ਹਰੇਕ ਕੇਸ ਦੇ ਵਿੱਚ ਦੋਨੋਂ ਪੱਖ ਲੈਣੇ ਜ਼ਰੂਰੀ ਆ, ਪਰ ਧਾਰਮਿਕ ਲਾਈਨ ਦੇ ਵਿੱਚ ਬਹੁਤ ਕੁਝ ਸੋਚ ਕੇ ਚੱਲਣਾ ਪੈਂਦਾ। ਜੇ ਹੁਣ ਕਿਸੇ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਕਰਤੀ ਆਪਣੇ ਸਾਹਮਣੇ ਕੈਮਰੇ ਦੇ ਪਾੜ 'ਤੇ, ਲੋਕਾਂ ਨੇ ਕਹਿਤਾ ਇਹਨੇ ਬੇਅਦਬੀ ਕੀਤੀ ਆ, ਮੀਡੀਆ ਉਹਨਾਂ ਨੂੰ ਪੁੱਛੂਗਾ ਤੂੰ ਬੇਅਦਬੀ ਕੀਤੀ ਹੈ ਕਿ ਨਹੀਂ ਕੀਤੀ? ਨਹੀਂ ਪੁੱਛੂਗਾ। ਇੱਥੇ ਹੱਕ ਨਹੀਂ ਹੈਗਾ ਮੀਡੀਆ ਦਾ ਉਹਦਾ ਉਹਦੇ ਕੋਲ ਜਾਂਦਾ। ਇਹ ਜ਼ਰੂਰ ਆ ਮੀਡੀਆ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਪੰਜਾਬ ਦੇ ਵਾਸੀ ਆ, ਸਿੱਖਾਂ ਦੇ ਬੱਚੇ ਆ, ਪੰਜਾਬ ਦਾ ਖਾਧਾ, ਇਹ ਗੁਰੂਆਂ ਦੀ ਧਰਤੀ ਆ। ਮੈਂ ਕਹਿੰਦਾ ਜੇ ਤੁਹਾਡੇ ਕੋਲ ਸ਼ਾਸਤਰ ਨਹੀਂ ਹੈਗਾ, ਭਾਵੇਂ ਉਹਦੇ ਕੈਮਰਾ ਹੀ ਮਾਰੋ ਚੱਕ ਕੇ ਤੁਸੀਂ।
ਸਿੱਧੀ ਗੱਲ ਆ ਬਈ, ਜਿਹੜੀ ਗੱਲਬਾਤ ਹੈ ਉਹ ਹੈ। ਇਹ ਧਾਰਮਿਕ ਲੈਣ ਦਾ ਮੁੱਦਾ ਸੀ, ਗੁਰੂ ਗ੍ਰੰਥ ਸਾਹਿਬ ਦਾ ਇਹ ਮੁੱਦਾ ਸੀ, ਆਪਣੇ ਬਾਣੇ ਬਾਣੀ ਦਾ ਮੁੱਦਾ ਸੀ, ਧੀਆਂ ਭੈਣਾਂ ਦੀ ਇੱਜ਼ਤ ਦਾ ਮਸਲਾ ਸੀ। ਜੇ ਆਪਾਂ ਉਹਦੇ ਤੋਂ ਪੱਖ ਲੈਣ ਲੱਗ ਜਾਈਏ ਉਸ ਪਾਰਟੀ ਤੋਂ ਵੀ ਯਾਰ ਤੁਸੀਂ, ਜਿਵੇਂ ਮੈਂ ਕੱਲ੍ਹ ਵੀ ਵੇਖਿਆ ਵੀ ਉਹ ਕਹਿੰਦੇ ਤੁਸੀਂ ਮੰਨਦੇ ਆ, ਉਹਨਾਂ ਨੇ ਕਿੱਥੇ ਮੰਨਣਾ, ਚੋਰ ਕਿੱਥੇ ਕਹੂਗਾ ਮੈਂ ਚੋਰੀ ਕੀਤੀ ਆ, ਪਰ ਸਿੰਘ ਤਾਂ ਕਹਿੰਦੇ ਅਸੀਂ ਕੁੱਟਿਆ ਨਾ। ਇਸ ਕਰਕੇ ਹਰੇਕ ਕੇਸ ਦੀ ਕੋਈ ਨਾ ਕੋਈ ਵੈਲਿਊ ਹੁੰਦੀ ਆ, ਉੱਥੇ ਤੁਸੀਂ ਕਿੱਥੇ ਖੜ੍ਹਦੇ ਆ ਇਹ ਚੀਜ਼ ਬਹੁਤ ਮਾਇਨੇ ਰੱਖਦੀ ਆ।
ਤੁਸੀਂ ਪਹਿਲਾਂ ਇਕੱਠ ਦੀ ਕਾਲ ਦਿੱਤੀ ਸੀ ਤੇ ਜਦੋਂ ਮੇਰੇ ਕੋਲ ਪੋਸਟਰ ਪਹੁੰਚਿਆ, ਮੈਂ ਵੀ ਇੱਕੋ ਵਾਰੀ ਦੇਖਣ ਲੱਗ ਗਿਆ ਵੀ ਉਹਦੇ ਤੇ ਤੁਹਾਡਾ ਜਨਮ ਦਿਨ ਉੱਪਰ ਲਿਖਿਆ ਹੋਇਆ ਸੀਗਾ। ਮੈਂ ਕਿਹਾ ਇਹ ਇੱਕ ਦਿਨ ਪਹਿਲਾਂ ਗੱਲ ਹੁੰਦੀ ਹੈ ਵੀ ਵੱਡਾ ਇਕੱਠ ਰੱਖਿਆ ਜਾਏਗਾ ਤੇ ਹੁਣ ਪੋਸਟਰ ਆਉਂਦਾ ਵੀ ਜਨਮ ਦਿਨ ਦਾ, ਇਹ ਕੀ ਗੱਲ ਕੀ ਹੋ?
ਨਹੀਂ, ਇਹ ਮੈਂ ਉਹ ਵੀਡੀਓ ਦੇ ਵਿੱਚ ਜਿਹੜਾ ਹੈਗਾ ਬਿਆਨ ਦੇਤਾ ਸੀਗਾ। ਅਸਲ ਦੇ ਵਿੱਚ ਇਕੱਠ ਦੀ ਮਨਜ਼ੂਰੀ ਨਹੀਂ ਮਿਲ ਰਹੀ ਸੀ, ਮੰਡੀ ਦੇ ਵਿੱਚ ਵੀ ਨਹੀਂ ਮਿਲ ਰਹੀ ਸੀ। ਇੱਕ ਤਾਂ ਪੰਚਾਇਤੀ ਚੋਣ ਜਾਬਤਾ ਲੱਗ ਗਿਆ, ਇਕੱਠ ਨਹੀਂ ਕਰ ਸਕਦੇ। ਉਹ ਜਿਹੜੀਆਂ ਹੈਗੀਆਂ ਗੌਰਮੈਂਟ ਦੀਆਂ ਜਗ੍ਹਾ ਹੈਗੀਆਂ, ਸਕੂਲ ਆ, ਗਰਾਊਂਡ ਆ ਜਾਂ ਹੈ ਨਾ, ਉਹਦੇ 'ਚ ਪਹਿਲਾਂ ਤਾਂ ਉੱਥੇ ਜਿੱਥੇ ਇਕੱਠ ਰੱਖਣਾ ਉਹਦੀ ਮਨਜ਼ੂਰੀ ਲੈਣੀ ਪੈਂਦੀ ਆ, ਫਿਰ ਸਪੀਕਰ ਕਿੰਨੇ ਲੱਗਣੇ ਉਹਦੀ ਮਨਜ਼ੂਰੀ ਲੈਣੀ ਪੈਂਦੀ ਆ, ਫਿਰ ਇਕੱਠ ਕਿੰਨਾ ਹੋਊਗਾ ਉਹਦੀ ਰੇਸ਼ੋ ਦੱਸਣੀ ਪੈਂਦੀ ਆ, ਫਿਰ ਖਰਚੇ ਦੀ ਉੱਥੇ ਜਾ ਕੇ ਡਿਟੇਲ ਦੇਣੀ ਪੈਣੀ ਆ। ਅਤੇ ਇਸ ਮਸਲੇ ਦੇ ਵਿੱਚ ਸਾਨੂੰ ਕਈ ਗੱਲਾਂ ਬਾਤਾਂ ਨੂੰ ਰੱਖਣਾ ਪੈਣਾ ਸੀ ਅਤੇ ਦਿਨ ਸੀਗੇ ਥੋੜ੍ਹੇ। ਕੇਸ ਤਾਂ ਹੁਣ ਫਿਰ ਮੁੜ ਕੇ ਬਾਅਦ 'ਚ ਇਕੱਠੇ ਰੱਖੇ ਦਾ ਕੀ ਫਾਇਦਾ। ਫਿਰ ਮੈਂ ਜਦੋਂ ਉੱਥੇ ਗੱਲਬਾਤ ਕਿਸੇ ਦਫ਼ਤਰ 'ਚ ਬੈਠੇ ਹੋਈ ਅਤੇ ਮੈਂ ਕਿਹਾ ਵੀ ਜੇ ਵਿਆਹ ਸ਼ਾਦੀ ਹੋਵੇ ਕਿਸੇ ਦੀ, ਅਤੇ ਉਹ ਕਹਿੰਦੇ ਉਹ ਤਾਂ ਕਰ ਹੀ ਸਕਦੇ ਆ, ਪਾਰਟੀਆਂ ਵੀ ਕਰ ਸਕਦੇ ਆ। ਮੈਂ ਕਿਹਾ ਫਿਰ ਹੈਪੀ ਬਰਥਡੇ ਮਨਾਵਾਂਗੇ। ਉਹ ਤਾਂ ਅਸਲ ਦੇ ਵਿੱਚ ਜੇ ਜਨਮ ਦਿਨ ਨੂੰ ਲੈ ਕੇ ਵੀ ਆਪਣਾ ਪ੍ਰੋਗਰਾਮ ਨਾ ਹੁੰਦਾ, ਸਾਨੂੰ ਭਾਵੇਂ ਕਿਸੇ ਸਿੰਘ ਦਾ ਵਿਆਹ ਹੀ ਰੱਖਣਾ ਪੈਂਦਾ, ਅਸੀਂ ਅੱਜ ਹੀ ਰੱਖਣਾ ਸੀ। ਇਕੱਠ ਨਹੀਂ ਲੇਟ ਹੋਣ ਦੇਣਾ। ਜੇ ਗੌਰ ਇਹੀ ਤਾਂ ਦੇਖੋ ਮਹਾਰਾਜ ਛੇਵੇਂ ਪਾਤਸ਼ਾਹ ਨੇ ਆਪਾਂ ਨੂੰ ਕਿਹਾ ਨਾ, ਇਹ ਸਿਆਸਤ ਦੇ ਜਿਹੜੇ ਰਾਹ ਦੱਸੇ ਆ ਵੀ ਕੋਈ ਚੱਕਰ ਨਹੀਂ, ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਰੰਬਾ ਰੱਖ ਵਾਲੀ ਗੱਲਬਾਤ ਹੁੰਦੀ ਆ। ਮੇਰਾ ਜਨਮ ਦਿਨ ਆ ਭਾਈ, ਜਨਮ ਦਿਨ ਦੀ ਪਾਰਟੀ ਆ ਅਤੇ ਉੱਥੇ ਬੰਦੇ ਇਕੱਠੇ ਹੋਏ ਅਤੇ ਆਪਾਂ ਸੰਬੋਧਨ ਕਰ ਦਾਂਗੇ, ਸੰਗਤਾਂ ਨੂੰ ਪ੍ਰਚਾਰ ਕਰਾਂਗੇ। ਮੇਰੇ ਤੋਂ ਰਿਹਾ ਨਹੀਂ ਗਿਆ ਵੀ ਸੰਗਤ ਨੇ ਬਹੁਤ ਮਾਣ ਅਤੇ ਪਿਆਰ ਬਖਸ਼ਿਆ ਬਾਹਰਲੀਆਂ ਕੰਟਰੀਆਂ ਤੋਂ ਵੀ। ਮੈਂ ਲੇਟ ਨਹੀਂ ਹੋਣਾ ਚਾਹੁੰਦਾ ਸੀ ਉਹਨਾਂ ਦਾ ਧੰਨਵਾਦ ਕਰਨ ਲਈ, ਇਸ ਕਰਕੇ ਫਿਰ ਮੈਂ ਇਹ ਰਾਹ ਅਪਣਾਇਆ ਵੀ ਮੈਂ ਸਟੇਜ ਤੋਂ ਸਾਰਿਆਂ ਨੂੰ ਧੰਨਵਾਦ ਕਰਨਾ ਚਾਹੁੰਦਾ ਵੀ ਮੈਂ ਵੀ ਦੇ ਨਹੀਂ ਦੇ ਸਕਦਾ, ਚੜ੍ਹਦੀ ਕਲਾ ਹੋ ਗਈ।
ਮਾਮਲੇ ਦੇ ਵਿੱਚ ਕੀ ਅਪਡੇਟ ਆ ਜੇ ਦੇਖਿਆ ਜਾਵੇ ਤਾਂ?
ਮਾਮਲੇ ਦੇ ਵਿੱਚ ਇਹ ਅਪਡੇਟ ਆ, ਹੋ ਸਕਦਾ ਜਦੋਂ ਜਗਰਾਉਂ ਵਾਲਾ ਕੇਸ ਵਾਪਸ ਨਾ ਜਾਵੇ, ਉਹ ਚੱਲੂਗਾ, ਹਾਂ ਚੱਲੂਗਾ। ਦੂਜੀ ਇਹ ਅਪਡੇਟ ਇਹ ਆ ਵੀ ਜਿਹੜਾ ਮੋਗੇ ਵਾਲਾ ਕੇਸ ਆ ਅਤੇ ਇਹ ਸਟਰੋਂਗ ਆ, ਚੱਲ ਰਿਹਾ ਵਾ, ਇਹਦੇ 'ਚ ਉਹਨੂੰ ਛੇਤੀ ਇਹਦਾ ਜਿਹੜਾ ਹੈਗਾ ਲੇਖਾ ਜੋਖਾ ਕੋ ਟੂ ਕੋਰਟ ਹੋ ਜਾਊਗਾ ਵੀ ਫੇਰ ਉਹਦੇ 'ਚ ਕੁੜੀ ਵੀ ਜਾ ਕੇ ਜੱਜ ਮੂਹਰੇ ਭਾਵੇਂ ਰੋਈ ਪਿੱਟੀ ਜਾਵੇ ਵੀ ਮੇਰੇ ਨਾਲ ਨਹੀਂ ਹੋਇਆ, ਉਹਦੀ ਮੰਨੀ ਨਹੀਂ ਜਾਣੀ।
ਅਸਲ ਦੇ ਵਿੱਚ ਉਹ ਕਹਿੰਦੇ ਨਹੀਂ ਰਾਹਾਂ ਧੰਨਵਾਦੀ ਰਾਹਾਂ ਦੇ ਵਿੱਚ ਕੰਡੇ ਬੀਜਣ ਵਾਲਿਆਂ ਦਾ ਨਾ ਸੰਭਲ ਸੰਭਲ ਕੇ ਤੁਰਨ ਦੀ ਜਿਹਨਾਂ ਜਾਂਚ ਸਿਖਾ ਦਿੱਤੀ ਵੀ ਜੇ ਅਸੀਂ ਵੇਸਲੇ ਹੋ ਜਾਂਦੇ ਸ਼ਾਇਦ ਇੱਧਰੋਂ ਵੀ ਅਸੀਂ ਹਾਰ ਜਾਂਦੇ। ਅਤੇ ਹੁਣ ਜਿਹੜਾ ਹੈਗਾ ਵੀ ਉਹਦੇ 'ਤੇ ਦੋ ਸੌ ਪਚਾਨਵੇਂ ਏ ਦਾ ਪਰਚਾ ਜਿਹੜਾ ਪਹਿਲੋਂ ਇਕੱਠ 'ਚ ਵੀ ਮੰਗ ਸੀ ਅਤੇ ਹੁਣ ਵੀ, ਉਹ ਅੱਜ ਬਹੁਤ ਸਰਪੰਚ ਪੰਚ ਆਉਣਗੇ ਅਤੇ ਉਹਨਾਂ ਨੂੰ ਕਵਾਂਗੇ ਲਿਖਤੀ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਡੀ ਸੀ ਅਤੇ ਐਸ ਐਸ ਪੀ ਸਾਹਿਬ ਨੂੰ ਦੇਣ। ਜੇ ਇਸ ਗੱਲ 'ਤੇ ਗੌਰ ਨਹੀਂ ਕੀਤੀ ਜਾ ਸਕਦੀ ਫਿਰ ਅਸੀਂ ਇਹ ਗੱਲ ਸਮਝਾਂਗੇ ਵੀ ਹਜੇ ਵੀ ਸਿੱਖ ਪੰਥ ਨੂੰ ਚੈਲੰਜ ਆ ਵੀ ਤੁਸੀਂ ਜਿੰਨਾ ਮਰਜ਼ੀ ਸਿਆਪਾ ਕਰੀ ਚੱਲੋ, ਅਸੀਂ ਉਹਦੇ 'ਤੇ ਦੋ ਸੌ ਪਚਾਨਵੇਂ ਨਹੀਂ ਲਾਉਣੀ। ਫਿਰ ਔਖਾ, ਫਿਰ ਹੋ ਸਕਦਾ ਵੀ jagraon ਦੇ ਵਿੱਚ ਅਸੀਂ ਕੁਛ ਕਰਾਂਗੇ, ਉੱਥੇ ਇਕੱਠ ਵੱਠ ਮੋਰਚਾ ਤਕੜਾ ਲੱਗ ਜੇ। ਪਰ ਜੇ ਸਾ ਇਹ ਆ ਵੀ ਤੁਸੀਂ ਪ੍ਰੇਮ ਨਾਲ ਸ਼ਾਂਤਮਈ ਢੰਗ ਨਾਲ ਚੱਲਣਾ ਚਾਹੁੰਦੇ ਤਾਂ ਅਸੀਂ ਤਿਆਰ ਹਾਂ। ਤੁਹਾਨੂੰ ਇੱਕ ਲੈਟਰ ਦਿੱਤਾ, ਉੱਤੇ ਉਹਤੇ ਐਫ ਆਈ ਆਰ ਕੱਟ ਦਿਓ। ਗੁਰਦੁਆਰੇ ਦਾ ਉਹ ਮੁਖੀ ਸੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਰੇਪ ਹੋਇਆ, ਉਹਦੇ 'ਤੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਕੇ ਉਹ ਟਰਾਇਲ ਕਰੋ, ਉਹਨੂੰ ਸਜ਼ਾ ਹੋਊਗੀ ਉਹਦੇ 'ਚ ਤਿੰਨ ਚਾਰ ਸਾਲ ਦੀ।
ਪਿੱਛੇ ਇੱਕ ਵੀਡੀਓ ਵੀ ਬੜੀ ਵਾਇਰਲ ਹੋਈ, ਤੁਸੀਂ ਵੀ ਦੇਖੀ ਹੋਏਗੀ। ਇੱਕ ਔਰਤ ਆ, ਚਲੋ ਬਾਅਦ ਚ ਉਹਨੇ ਆ ਕੇ ਕਲੀਅਰ ਵੀ ਕਰ ਦਿੱਤਾ, ਉਹ ਕਹਿੰਦੀ ਵੀ ਇੱਦਾਂ ਥੋੜ੍ਹਾ ਨਾ, ਅਸੀਂ ਵੀ ਤਾਂ ਉੱਥੇ ਜਾਂਦੇ ਰਹਿੰਦੇ ਸੀ, ਸਾਡੇ ਨਾਲ ਤਾਂ ਕੁਝ ਗਲਤ ਹੋਇਆ ਨਹੀਂ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ,
ਬੜੀ ਵਾਇਰਲ ਹੋਈ ਸੀ।
ਚਲੋ ਹੈ ਤਾਂ ਚਲੋ ਉਹ ਵੀ ਪੰਜਾਬ ਦੀ ਧੀ ਭੈਣ ਹੀ ਆ, ਜਿਹੋ ਜਿਹੇ ਕੁੱਜੇ ਉਹੋ ਜਿਹੇ ਆਲੇ ਕਹਿ ਸਕਦੇ ਹਾਂ ਆਪਾਂ, ਹੈ ਨਾ।
ਸਾਡਾ ਰੇਪ ਨਹੀਂ ਹੋਇਆ ਜੀ।
ਇਹ ਕਹਿਣਾ ਹੀ ਸੌਖਾ, ਚਰਖੜੀਆਂ 'ਤੇ ਚੜ੍ਹ ਜਾਂਗੇ, ਚਰਖੜੀ 'ਤੇ ਚੜ੍ਹਨਾ ਕੀ ਹੁੰਦਾ, ਇਹ ਤਾਂ ਜਿਹੜੇ ਚੜ੍ਹੇ ਉਹਨਾਂ ਨੂੰ ਪਤਾ।
ਬਿਲਕੁਲ।
ਕਹਿਣਾ ਹੀ ਸੌਖਾ ਵੀ ਸਾਡੇ ਨਾਲ ਤਾਂ ਰੇਪ ਹੋਇਆ ਨਹੀਂ, ਸਾਡੇ 'ਚ ਕੀ ਕਮੀ ਆ, ਆਹੀ ਬੀਬੀ ਦੇ ਲਫ਼ਜ਼ ਸੀ, ਇਹ ਤਾਂ ਉਹਦੇ ਨਾਲ ਹੋਇਆ ਨਹੀਂ ਨਾ।
ਹਾਂ
ਅਸੀਂ ਨਹੀਂ ਚਾਹੁੰਦੇ, ਚਾਹੇ ਮੈਂ ਤਾਂ ਮਾਫੀ ਮੰਗਦਾ, ਉਹ ਭੈਣ ਧੀ ਭੈਣ ਉਹ ਵੀ ਕਿਸੇ ਦੀ ਹੈਗੀ ਆ, ਮੈਂ ਨਹੀਂ ਚਾਹੁੰਦਾ ਕਿਸੇ ਦਾ ਰੇਪ ਹੋਵੇ। ਜਿਹਦੇ ਨਾਲ ਰੇਪ ਹੁੰਦਾ ਉਹ ਹੀ ਪੀੜ ਜਾਣਦੀ ਹੋਊਗੀ ਕੁੜੀ ਵਿਚਾਰੀ, ਵੀ ਜਿਵੇਂ ਕਹਿ ਦਈਏ ਵੀ ਇਕੱਲੇ ਬੰਦੇ ਨੂੰ ਹੱਡਾ ਰੋੜੀ ਦੇ ਕੁੱਤੇ ਪੈ ਜਾਣ, ਉਹ ਦੁੱਖ ਦੇ ਵਿੱਚੋਂ ਲੰਘਣਾ ਪੈਂਦਾ ਹੋਊਗਾ। ਅਤੇ ਉਹ ਚਲੋ ਜਿਵੇਂ ਜਿਹੋ ਜਿਹੀ ਬਾਈ ਉਹਦੀ ਮੱਤ ਬੁੱਧ ਸੀ ਵਿਚਾਰੀ ਨੇ ਵਰਤੀ ਆ, ਅਤੇ ਉਹਦੇ ਨਾਲ ਬਹੁਤ ਕੁਛ ਹੋ ਗਿਆ ਮੀਡੀਆ 'ਚ, ਮੈਨੂੰ ਲੱਗ ਗਿਆ ਪਤਾ। ਉਹ ਵਿਚਾਰੀ ਨੇ ਕੱਲ੍ਹ ਪਰਸੋਂ ਮਾਫੀ ਮੰਗੀ ਆ, ਮਾਫੀ ਮੰਗੀ ਆ। ਕੋਈ ਨਾ, ਹੁੰਦਾ ਹੀ ਰਹਿੰਦਾ,
ਬਾਬਾ ਜੀ, ਬਾਬਾ ਜੀ, ਇਹ ਖਾਸ ਰਿਹਾ ਜਾਣਦਾ ਤਾਂ ਆਉਂਦਾ, ਮਰਨੇ ਨਹੀਂ ਆਉਂਦਾ ਕਦੇ ਵੀ। ਖਾਲਸਾ ਚੜ੍ਹਦੀ ਕਲਾ ਯਾਰ ਬਸ।
ਚੱਲਦੇ ਇਹ ਚੱਲਦਾ ਰਹਿੰਦਾ ਸ਼ਹੀਦੀਆਂ ਜੀ।
ਹਾਂ, ਮੰਨਦੇ ਨਹੀਂ ਆਪਾਂ ਕਹਿਣਾ।
ਹਾਂਜੀ ਹਾਂਜੀ।
ਤੇ ਮੈਂ ਉਹੀ ਅ, ਸਵਾਲ ਪੁੱਛਣਾ ਚਾਹਾਂਗਾ, ਜਿਵੇਂ ਪਹਿਲੇ ਦਿਨ ਤੋਂ ਜਿਹੜੇ, ਚਲੋ ਮੈਂ ਕਹਿੰਦਾ ਸਾਥ ਵੀ ਬੜੇ ਲੋਕ ਆਏ, ਕਈ ਕਹੇ ਵੀ ਕਹਿੰਦੇ ਵੀ ਉਹ ਵੀ ਵੈਲ ਪਲੈਨਡ ਆ, ਪੂਰਾ ਪਲਾਨ ਕੀਤਾ ਗਿਆ। ਹਜੇ ਵੀ ਲੋਕੀ ਕਹਿ ਰਹੇ, ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਖ ਲਿਆ ਹੋਏਗਾ ਵੀ ਕਹਿੰਦੇ ਬਾਬਾ ਨੇ ਪੂਰਾ ਪਲਾਨ ਕਰਕੇ ਚੱਲਿਆ ਬਾਬਾ।
ਨਹੀਂ, ਉਹਨਾਂ ਨੂੰ ਜਿਵੇਂ ਬਾਈ ਦੇਖੋ ਹਰੇਕ ਦੀ ਮੱਤ ਵੱਖੋ ਵੱਖਰੀ ਆ, ਉਹਨਾਂ ਨੂੰ ਜਿਵੇਂ ਲੱਗਦਾ। ਮੈਂ ਕਿਸੇ ਜਥੇਬੰਦੀ ਦਾ ਆਗੂ ਬਣਨਾ ਨਹੀਂ ਚਾਹੁੰਦਾ, ਮੈਂ ਕੋਈ ਜਥੇਬੰਦੀ ਖੜ੍ਹੀ ਨਹੀਂ ਕਰਨਾ ਚਾਹੁੰਦਾ, ਮੈਂ ਕੋਈ ਸਿਕਿਉਰਿਟੀ ਨਹੀਂ ਰੱਖਣਾ ਚਾਹੁੰਦਾ। ਮੇਰੇ ਨਾਲ ਸਿੰਘਾਂ ਦਾ ਕਦੇ ਵੀ ਜੱਥਾ ਨਾ ਸੀ ਅਤੇ ਨਾ ਹੋਣਾ। ਅੱਜ ਵੀ ਮੈਂ ਘਰੋਂ ਸਾਢੇ ਅੱਠ ਨੌ ਵਜੇ ਇਕੱਲਾ ਹੀ ਇੱਥੇ ਆਇਆ, ਸਮਾਗਮ ਤੋਂ ਬਾਅਦ ਵੀ ਇੱਥੋਂ ਮੈਂ ਇਕੱਲਾ ਆਪਦੇ ਪਰਿਵਾਰ 'ਚ ਉੱਠ ਜਾਣਾ। ਅਤੇ ਜਿਹੜੇ ਪਲੈਨ ਕੀਤੇ ਹੋਏ ਹੁੰਦੇ ਆ, ਉਹਨਾਂ ਕੋਲੇ ਲਾਇਸੈਂਸੀ ਵੈਪਨ ਜਾਂ ਸਿਕਿਉਰਿਟੀ ਹੁੰਦੀ ਆ ਜਾਂ ਉਹਨਾਂ ਦੇ ਪ੍ਰੋਗਰਾਮ ਲੀਕੇ ਹੁੰਦੇ ਆ। ਮੈਨੂੰ ਨਹੀਂ ਪਤਾ ਇੱਥੇ ਪ੍ਰਸ਼ਾਦਾ ਕੌਣ ਲੈ ਕੇ ਆਊਗਾ ਅਤੇ ਕਿਹਨੇ ਛਕਾਉਣਾ, ਆਪਾਂ ਨੂੰ ਨਹੀਂ ਪਤਾ ਜਲ ਆ ਗਿਆ ਕਿ ਹਜੇ ਨਹੀਂ ਆਇਆ, ਆਪਾਂ ਨੂੰ ਨਹੀਂ ਪਤਾ ਕੋਈ ਛਕ ਕੇ ਆਇਆ ਕਿ ਭੁੱਖਾ ਜਾਊਗਾ ਇੱਥੋਂ, ਕੀ ਹੋ ਰਿਹਾ ਆਪਾਂ ਨੂੰ ਨਹੀਂ ਪਤਾ। ਆਪਾਂ ਨੂੰ ਮਹਾਰਾਜ ਦਾ ਜਿਹੜਾ ਹੁਕਮ ਆਪਾਂ ਉੱਥੇ ਚੱਲੀ ਜਾਂਦੇ ਹਾਂ।
ਇਹ ਇਹ ਜਿਹੜੇ ਪਲਾਨ ਪਲੂਣ ਵਾਲਾ ਕੰਮ ਆਪਣੇ ਸਿਲੇਬਸ ਚੋਂ ਬਾਹਰ ਆ ਬਾਈ, ਆਪਾਂ ਨੂੰ ਪਤਾ ਨਹੀਂ ਇਹਨਾਂ ਚੀਜ਼ਾਂ ਦਾ। ਇਹਦੇ ਇਹਦੇ ਵਿੱਚ ਬਹੁਤ ਕੁਛ ਹੁੰਦਾ, ਇਹ ਤਾਂ ਮੈਂ ਜਾਣਦਾ, ਮੇਰਾ ਪਰਿਵਾਰ ਜਾਣਦਾ ਵੀ ਅਸੀਂ ਕਿਵੇਂ ਕਿੱਥੋਂ ਦੀ ਲੰਘ ਰਹੇ ਹਾਂ ਹੁਣ। ਜੇ ਜਿੰਨਾ ਜਿਹੜੇ ਪਲਾਨ ਕੀਤੇ ਹੋਣ ਬਾਈ, ਉਹ ਮੇਰੇ ਹਿਸਾਬ ਨਾਲ ਉਹਨਾਂ ਨੂੰ ਕੈਮਰਿਆਂ ਮੂਹਰੇ ਰੋਣ ਦੀ ਲੋੜ ਨਹੀਂ ਹੈਗੀ, ਉਹਨਾਂ ਦੇ ਅੰਦਰ ਤਕਲੀਫ ਨਹੀਂ ਹੁੰਦੀ ਗੀ। ਬਹੁਤ ਔਖਾ ਹੁੰਦਾ ਉਹ ਜਿਹੜਾ ਸਿਸਟਮ ਦੇ ਵਿੱਚੋਂ ਲੰਘੇ ਆ। ਸਰਕਾਰ ਤੇ ਪ੍ਰਸ਼ਾਸਨ ਨੇ ਬਾਈ ਦੁਸ਼ਮਣ ਬਣ ਜਾਣਾ ਤੁਹਾਡਾ, ਚੌਵੀ ਘੰਟੇ 'ਚ ਖੇਡ ਥੋੜ੍ਹੀ ਪਈ ਹੈ। ਜਿਹੜਾ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੀ ਜਥੇਬੰਦੀ ਦੀ ਗੱਲ ਸੀਗੀ, ਉਹ ਇੱਕ ਜਥੇਬੰਦੀ ਸੀ ਤੇ ਪੰਜਾਬ ਲੈਵਲ 'ਤੇ ਬਹੁਤ ਵੱਡੀ ਜਥੇਬੰਦੀ ਸੀ। ਉਹਨਾਂ ਦੇ ਨਾਲ ਘੱਟੋ ਘੱਟ ਨਹੀਂ ਤਾਂ ਦਸ ਪੰਦਰਾਂ ਗੱਡੀਆਂ ਚੱਲਦੀਆਂ ਸੀ।
ਹਾਂਜੀ।
ਸਿੰਘ ਵੀ ਸਿੰਘ ਵੀ ਹੁੰਦੇ ਸੀ ਪ੍ਰੋਟੈਕਸ਼ਨ।
ਹਰੇਕ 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 ਗੱਡੀ 'ਚ ਸਿੰਘ ਸੀ, ਹਰੇਕ ਸਿੰਘਾਂ ਕੋਲੇ ਵੈਪਨ ਸੀਗੇ। ਅਤੇ ਆਪਣੇ ਕੋਲ, ਮੇਰੇ ਕੋਲੇ ਨਹੀਂ ਕਦੇ ਦੇਖੋਗੇ। ਹੋ ਸਕਦਾ ਮੈਂ ਤੁਹਾਨੂੰ ਕਿਸੇ ਅੱਡੇ ਉੱਡੇ 'ਚ ਹੀ ਖੜ੍ਹਾ ਮਿਲ ਜਾ, ਹੋ ਸਕਦਾ ਮੈਂ ਬੱਸ 'ਚ ਤੁਰਿਆ ਜਾਂਦਾ ਤੈਨੂੰ ਮਿਲ ਜਾਣਾ। ਐਂ ਹੀ ਚੱਲਣਾ ਸਾਰੀ ਉਮਰ ਬਾਈ।
ਮੈਂ ਤੁਹਾਨੂੰ ਬੜੀ ਵਾਰੀ ਐਂ ਹੀ ਪਛਾਣਿਆ, ਤੁਸੀਂ ਕਿਸੇ ਹੋਰ ਰੂਪ 'ਚ ਹੁੰਦੇ ਹੋ। ਇੱਕ ਦੋ ਇੱਕ ਦੋ ਧਰਨਿਆਂ ਦੇ ਵਿੱਚ ਵੀ ਐਂ ਹੀ ਪਛਾਣਿਆ ਸੀ, ਤੁਹਾਡੇ ਕੋਲ ਆ ਕੇ ਖੜ੍ਹੇ।
ਹਾਂ, ਮੇਰੇ ਨਾਲ ਕੋਈ ਨਹੀਂ ਹੁੰਦਾ, ਵੱਧ ਤੋਂ ਵੱਧ ਇੱਕ ਦੋ ਜਣੇ ਉੱਥੋਂ ਸਿੰਘ ਮਿਲ ਗਏ, ਉਹਦੀ ਬਾਂਹ ਫੜ ਲਈ, ਆ ਜਾ ਯਾਰ, ਉੱਥੋਂ ਗਾਂਹ ਮੁੜੇ ਆਉਂਦੇ ਹਨਾ। ਨਹੀਂ ਨਹੀਂ, ਉਹ ਪਲਾਨ ਵਾਲੀਆਂ ਚੀਜ਼ਾਂ ਹੋਰ ਹੁੰਦੀਆਂ ਬਾਈ। ਕੋਈ ਚੱਕਰ ਨਹੀਂ, ਜਿਹੜਾ ਕਹਿੰਦਾ ਉਹ ਵੀ ਚੜ੍ਹਦੀ ਕਲਾ 'ਚ ਹੀ ਰਵੇ, ਉਹ ਜਿੱਦੇ ਉਹਦੇ 'ਤੇ ਪਲਾਨ ਪੈ ਗਿਆ ਪਤਾ ਉੱਦੇ ਲੱਗਣਾ ਨਾ।
ਤੁਸੀਂ ਇੱਕ ਗੱਲ ਵੀ ਉਸ ਦਿਨ ਸਟੇਜ ਤੇ ਕਹੀ ਸੀ, ਤੁਸੀਂ ਕਿਹਾ ਵੀ ਸਾਡੇ ਲੋਕ ਥੋੜ੍ਹੇ ਜਿਹੇ ਇਮੋਸ਼ਨਲ ਆ, ਜਦੋਂ ਉਹ ਲਹਿਰ ਚੱਲੀ ਤਾਂ ਬੜੇ ਲੋਕੀ ਅੰਮ੍ਰਿਤਧਾਰੀ ਹੋ ਗਏ, ਬੜਿਆਂ ਨੇ ਅੰਮ੍ਰਿਤਪਾਨ ਕਰ ਲਿਆ, ਪਰ ਉਹਦਾ ਸਿੱਟਾ ਕੀ ਨਿਕਲਿਆ?
ਉਹ ਸਿੱਟਾ ਸਾਰਿਆਂ ਦੇ ਸਾਹਮਣੇ ਹੀ ਆ ਨਾ। ਉਹੀ ਗੱਲ ਆ, ਦੇਖੋ ਪੰਜਾਬ ਦੇ ਵਿੱਚ ਤਲਾਕਾਂ ਦੀ ਜਿਹੜੀ ਵਜ੍ਹਾ ਵੀ ਇਮੋਸ਼ਨਲ ਹੀ ਆ। ਜਦੋਂ ਮੁੰਡਾ ਕੁੜੀ ਇਕੱਠੇ ਹੁੰਦੇ ਆ ਜਾਂ ਉਹਨਾਂ ਦਾ ਵਿਆਹ ਹੁੰਦਾ, ਇਮੋਸ਼ਨਲ ਤੌਰ 'ਤੇ ਇਕੱਠੇ ਹੋ ਜਾਂਦੇ, ਉਹਨਾਂ ਨੂੰ ਐਂ ਲੱਗਦਾ ਵੀ ਸਾਰਾ ਕੁਛ ਸਾਨੂੰ ਇੱਕ ਦੂਜੇ 'ਚੋਂ ਹੀ ਮਿਲਣਾ। ਥੋੜ੍ਹੇ ਸਮੇਂ ਬਾਅਦ ਉਹੀ ਇੱਕ ਦੂਜੇ 'ਤੇ ਪਰਚਾ ਕਰਾ ਦਿੰਦੇ ਵੀ ਸਾਨੂੰ ਤਲਾਕ ਚਾਹੀਦਾ, ਖਰਚਾ ਦਿਓ। ਸਾਡੇ ਲੋਕਾਂ ਦੇ ਵਿੱਚ ਇਹ ਬਹੁਤ ਵੱਡੀ ਕਮੀ ਆ ਵੀ ਅਸੀਂ ਹਾਲਾਤਾਂ ਨੂੰ ਵੇਖ ਕੇ ਇਮੋਸ਼ਨਲ ਹੋ ਜਾਂਦੇ ਹਾਂ। ਠੀਕ ਆ। ਹੁਣ ਕੋਈ ਬੰਦਾ ਮੰਨ ਲਓ ਕੋਈ ਸਮਾਜ ਸੇਵੀ ਆ, ਉਹਨੇ ਕਿਸੇ ਰੋਡ ਤੋਂ ਕੋਈ ਬੰਦਾ ਚੱਕ ਲਿਆ, ਸਾਡੇ ਬਾਹਰਲਿਆਂ ਨੇ ਵੇਖ ਕੇ ਵੀਡੀਓ ਰੋ ਪੈਣਾ, ਭੇਜ ਦਿਓ ਜਿੰਨਾ ਕੁਛ ਹੈਗਾ ਘਰੇ ਸਾਰਾ ਉਹਨਾਂ ਨੂੰ ਹੀ ਦੇ ਦਿਓ। ਮੈਂ ਨਹੀਂ ਚਾਹੁੰਦਾ ਵੀ ਉਹਨਾਂ ਦੀ ਦੁ ਦੁਖੀਆਂ ਦੀ ਸੁਣੀ ਨਾ ਜਾਵੇ, ਸੁਣੀ ਜਾਵੇ, ਪਰ ਇਹ ਨਹੀਂ ਹੈਗਾ ਵੀ ਤੁਸੀਂ ਜਿਹੜੇ ਜਿਹੜੇ ਘਰ ਤੁਸੀਂ ਦੇਖਣੇ ਸੀਗੇ ਸ਼ਹੀਦਾਂ ਦੇ, ਉਹ ਅਣਦੇਖੇ ਹੋ ਗਏ, ਅਤੇ ਜਿਨ੍ਹਾਂ ਦੀ ਕੋਈ ਦੇਣ ਨਹੀਂ ਸੀ ਅਤੇ ਉਹਨਾਂ ਦੇ ਪੈਰਾਂ ਦੇ ਵਿੱਚ ਸੋਨੇ ਦੀਆਂ ਅੱਜ ਜੁੱਤੀਆਂ ਪੈ ਜਾਣ। ਇਸ ਚੀਜ਼ ਦਾ ਦੁੱਖ ਆ ਵੀ ਸਾਡੀ ਕੌਮ, ਜਿਹੜਾ ਸਾਡੇ ਪੰਥ ਦੇ ਲੋਕ ਨੇ, ਇਮੋਸ਼ਨਲ ਨੇ। ਇਮੋਸ਼ਨਲ ਕਰਕੇ ਇਹਨਾਂ ਤੋਂ ਜੋ ਮਰਜ਼ੀ ਲਿਖਾ ਲਓ, ਇਹਨਾਂ ਨੇ ਦੇ ਦੇਣਾ। ਜਿਹੜਾ ਸਾਧਾਂ ਕੋਲੇ ਸਮਾਨ ਇੰਨਾ ਸਾਜ਼ ਵਾਜ ਆ, ਉਹ ਇਮੋਸ਼ਨਲ ਕਰਕੇ ਦਾਨ ਹੋਇਆ ਵਾ। ਅਸਲ ਦੇ ਵਿੱਚ ਅੱਸੀ ਪਰਸੈਂਟ ਲੋਕ ਦਾਨ ਕਰਕੇ ਵੀ ਪਛਤਾਉਂਦੇ ਹੋਣਗੇ, ਸਿੱਟਾ ਕੁਛ ਨਹੀਂ ਨਿਕਲਿਆ। ਉਹ ਦਾਨ ਕਰਕੇ ਵੀ ਕਹਿੰਦੇ ਹੋਣਗੇ ਯਾਰ ਵੀ ਇਹ ਤਾਂ ਗਲਤੀ ਕਰ ਲਈ ਆਪਾਂ, ਇੱਦੋਂ ਤਾਂ ਐਂ ਕਰ ਲੈਂਦੇ ਚੰਗਾ ਸੀ। ਇਸ ਕਰਕੇ ਕਿਹਾ ਸੀ ਵੀ ਇਮੋਸ਼ਨਲ ਹੋ ਕੇ ਮੈਂ ਇੱਕ ਸਪੀਚ ਦਿੰਦਾ, ਚਲੋ ਅੱਜ ਇਕੱਠ ਹੋਊਗਾ, ਮੈਂ ਇੱਕ ਇੰਟਰ ਉੱਥੋਂ ਸਪੀਚ ਦੇ ਦਿੰਦਾ ਸਟੇਜ ਤੋਂ। ਇਹ ਜੇ ਮੈਂ ਮੇਰਾ ਮਨ ਕਰੂਗਾ ਵੀ ਹੁਣ ਮੈਂ ਇਹੋ ਜਿਹੀ ਸਪੀਚ ਦੇਣੀ ਹੈ ਅਤੇ ਇਹੋ ਜਿਹਾ ਮਾਹੌਲ ਬਣਾਉਣਾ, ਬਣਾ ਲਾਂਗੇ, ਕਿਉਂਕਿ ਮੈਨੂੰ ਪਤਾ ਵੀ ਉਹਨਾਂ ਨੇ ਮਾਹੌਲ ਦੇ ਹਿਸਾਬ ਨਾਲ ਲੋਕ ਬਦਲ ਜਾਂਦੇ ਆ। ਪਰ ਨਹੀਂ, ਜਦੋਂ ਆਪਾਂ ਉਹਨਾਂ ਨੂੰ ਅੰਮ੍ਰਿਤ ਛਕਣ ਲਈ ਅੱਜ ਕਹਿ ਦਾਂਗੇ ਅਤੇ ਲੋਕ ਵੇਖ ਵੇਖ ਕੇ ਅੰਮ੍ਰਿਤ ਛਕ ਲੈਣਗੇ, ਪਰ ਸਾਂਭਿਆ ਕਿਸੇ ਤੋਂ ਨਹੀਂ ਜਾਣਾ।
ਠੀਕ ਆ, ਨਗਰ ਕੀਰਤਨ ਵਾਲੇ ਦਿਨ ਪਿੰਡਾਂ ਦੇ ਮਾਹੌਲ ਦੇਖ ਲਿਓ ਬਈ, ਪੱਗਾਂ ਬੰਨ੍ਹਨੀਆਂ ਹੁੰਦੀਆਂ ਨੌਜਵਾਨਾਂ ਦੇ, ਅਗਲੇ ਦਿਨ ਨਾਈ ਦੇ ਬੈਠੇ ਹੁੰਦੇ ਆ। ਤੇ ਪੱਗ ਵੀ ਨਾਈ ਦੇ ਆ ਕੇ ਹੀ ਬੰਨ੍ਹਦੇ ਆ, ਉਹਦੇ ਵੀ ਸ਼ੇਪ ਸ਼ੂਪ ਕਰਾ ਕੇ ਫੇਰ ਹੀ ਪੱਗ ਬੰਨ੍ਹਦੇ ਆ। ਅਸਲ ਦੇ ਵਿੱਚ ਸਾਡੇ ਲੋਕਾਂ ਨੂੰ ਸੋਹਣੇ ਦਿਸਣ ਦੀ ਆਦਤ ਹੈਗੀ ਆ, ਸਿੱਖ ਬਣਨ ਦੀ ਆਦਤ ਨਹੀਂ ਹੈ। ਮੈਂ ਇਸ ਗੱਲ ਕਰਕੇ ਇਮੋਸ਼ਨਲ ਹੋ ਕੇ ਅੰਮ੍ਰਿਤਧਾਰੀ ਨਾ ਹੋਵੋ, ਪਹਿਲੋਂ ਆਪਦੇ ਪਿੰਡੇ 'ਤੇ ਹੰਢਾਓ ਉਸ ਚੀਜ਼ ਨੂੰ। ਪਹਿਲੋਂ ਵੇਖੋ, ਮੈਂ ਬਾਣਾ ਪਾਲਿਆ ਦੋ ਹਜ਼ਾਰ ਸੰਨ 'ਚ, ਦੋ ਹਜ਼ਾਰ ਉੱਨੀ 'ਚ ਜਾ ਕੇ ਅੰਮ੍ਰਿਤ ਛਕਿਆ।
ਆਹ ਪੱਕੇ ਹੋ ਪਹਿਲਾਂ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਉੱਨੀ ਸਾਲ, ਉੱਨੀ ਸਾਲ ਹੈ ਨਾ, ਬਾਣਾ ਪਾਇਆ ਵੀ ਆ, ਲਾਹਿਆ ਵੀ ਆ, ਕਿਰਪਾਨ ਵੀ ਪਾ ਲਈਦੀ ਸੀ, ਕਦੇ ਲਾਹ ਦਈਦੀ ਸੀ।
ਉੱਨੀ ਸਾਲ
ਉਹ ਇਹ ਨਹੀਂ ਹੈਗਾ ਬੇਅਦਬੀ ਹੋ ਜਾਂਦੀ, ਨਹੀਂ। ਜੇ ਤੁਸੀਂ ਫੌਜੀ ਜਾਂ ਪੁਲਿਸ ਵਾਲੇ ਬਣਦੇ ਆ, ਪਹਿਲੋਂ ਤੁਹਾਨੂੰ ਟ੍ਰਾਇਲ ਕੱਢ ਕੱਢਣੇ ਪੈਣੇ ਆ। ਭਰਤੀ ਤੁਹਾਨੂੰ ਫੇਰ ਕਰਨਗੇ ਬਾਈ ਜੀ, ਜੇ ਤੁਸੀਂ ਉਹਨਾਂ ਦੇ ਪੇਪਰਾਂ 'ਚ ਪਾਸ ਹੋਵੋਗੇ। ਜੇ ਤੁਸੀਂ ਬਾਣਾ ਪਾਉਣ 'ਚ, ਨਿਤਨੇਮ ਦੇ ਵਿੱਚ, ਰਹਿਣ ਸਹਿਣ 'ਚ, ਕਿਰਪਾਨ ਰੱਖਣ 'ਚ, ਬਾਣੀ ਪੜ੍ਹਨ 'ਚ, ਸਾਧੂ ਸੰਤਾਂ ਬਾਰੇ ਇਤਿਹਾਸ ਬਾਰੇ ਜਾਣਨ ਦੇ ਵਿੱਚ ਜੇ ਤੁਸੀਂ ਪਰਪੱਕ ਹੋ ਗਏ, ਤੇ ਫੇਰ ਤੁਸੀਂ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਜਾਓ, ਤੁਹਾਨੂੰ ਕੋਈ ਵੀ ਬੰਦਾ ਵੀ ਟਾਰਗੇਟ ਨਹੀਂ ਕਰ ਸਕਦਾ, ਨਾ ਤੁਹਾਨੂੰ ਕੋਈ ਚੈਲੰਜ ਕਰੇ। ਸਾਡੇ ਵਰਗੇ ਕੀ ਆ, ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਜਾਂ ਨੌਜਵਾਨ ਆ, ਉਹ ਇੱਕ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਦੇਖਦੇ ਆ ਵੀ ਬਾਣੇ ਪਾਏ ਬਹੁਤ ਸੋਹਣੇ ਲੱਗਦੇ ਆ, ਅਤੇ ਦਮਾਲੇ ਵਾਲਿਆਂ ਨੂੰ ਕੋਈ ਰੋਕਦਾ ਨਹੀਂ ਹੈਗਾ, ਪਾਬੰਦੀ ਨਹੀਂ ਕੋਈ ਹੈਗੀ, ਟੂਲ ਪਲਾਜ਼ੇ ਫਰੀ ਹੈਗੇ ਆ ਅਤੇ ਇੱਜ਼ਤ ਹੈਗੀ ਆ, ਅਤੇ ਉਸ ਚੀਜ਼ਾਂ ਨੂੰ ਲੈ ਕੇ ਆਪਣੇ ਨਿੱਜੀ ਸਵਾਰਥ ਲਈ ਬਾਣੇ ਪਾ ਲਏ। ਪਰਿਭਾਸ਼ਾ ਨਹੀਂ ਪਤਾ ਬਾਣੇ ਦੀ ਕੀ ਹੈ। ਇਹ ਤਾਂ ਬਾਣਾ ਪੈ ਗਿਆ ਅਤੇ ਇਹਦਾ ਫਿਰ ਮੁੜ ਕੇ ਸਿਵਿਆਂ 'ਚ ਜਾ ਕੇ ਭਾਵੇਂ ਇਹਦਾ ਸੰਸਕਾਰ ਹੋ ਜੇ, ਮੁੜ ਕੇ ਨਹੀਂ। ਜਿਹੜੇ ਚੱਕਰਵਰਤੀ ਹੈਗੇ, ਹੁਣ ਸਾਨੂੰ ਤਾਂ ਵੀਹ ਤਰ੍ਹਾਂ ਦੇ ਭੇਸ ਬਦਲਣੇ ਪੈਂਦੇ ਆ, ਇਤਿਹਾਸਕ ਚੱਕਰਵਰਤੀਆਂ ਦਾ ਹੋਰ ਆ। ਜਿਨ੍ਹਾਂ ਨੇ ਰਹਿਣਾ ਹੀ ਏ ਸੀ ਵਾਲੇ ਕਮਰਿਆਂ 'ਚ, ਜਿਨ੍ਹਾਂ ਨੇ ਬੁਲਟ ਪ੍ਰੂਫਾਂ ਗੱਡੀਆਂ 'ਚ ਉਤਰਨਾ ਅਤੇ ਚੜ੍ਹਨਾ, ਉਹਨਾਂ ਉਹਨਾਂ ਨੂੰ ਭੇਸ ਬਦਲਣ ਦੀ ਕੀ ਲੋੜ ਆ? ਉਹਨਾਂ ਦਾ ਕੋਈ ਦੁਸ਼ਮਣ ਨਹੀਂ ਹੈ। ਸਮਝ ਗਏ? ਸਾਡੇ 'ਤੇ ਵੀ ਐਲੀਗੇਸ਼ਨ ਲੱਗਦੇ ਕਿਤੇ। ਜਦੋਂ ਅੰਮ੍ਰਿਤਪਾਲ ਸਿੰਘ ਸੰਧੂ 'ਤੇ ਪੁਲਿਸ ਪੈਂਦੀ ਆ, ਉਦੋਂ ਆਪਾਂ ਵੀ ਭੇਸ ਬਦਲਿਆ ਸੀ, ਆਪਾਂ ਵੀ ਦੂਜਾ ਆਪਦਾ ਸਿਸਟਮ ਹੋਰ ਕਰ ਲਿਆ ਸੀ। ਇਹ ਨਹੀਂ ਸੀਗਾ ਵੀ ਅਸੀਂ ਪੰਥ ਤੋਂ ਜਾਂ ਗੁਰੂ ਤੋਂ ਬੇਮੁਖ ਹੋ ਗਏ ਸੀ। ਨਹੀਂ ਬਾਈ, ਉਹ ਸਮਾਂ ਸੀਗਾ ਉੱਦਾਂ ਦਾ, ਹੋਣਾ ਪਿਆ। ਬਾਬਾ ਬਿਧੀ ਚੰਦ ਸਾਹਿਬ ਨੇ ਵੀ ਤਾਂ ਨਜ਼ੂਮੀ ਦਾ ਭੇਸ ਧਾਰਿਆ ਹੀ ਸੀ। ਭਾਈ ਜਿੰਦੇ ਸੁੱਖੇ ਹੋਣੀ, ਕਿੰਨੇ ਸਿੰਘ ਜਿੰਨੇ ਦਿਹਾੜ ਦੇ ਵਿੱਚ ਹਜੇ ਵੀ ਜਿਉਂਦੇ ਜਾਗਦੇ ਵਿਚਾਰੇ ਬੈਠੇ ਆ, ਉਹਨਾਂ ਨੇ ਵੀ ਤਾਂ ਕੇਸ ਕਤਲ ਕਿੰਨਿਆਂ ਨੇ ਕਰਵਾ ਕੇ ਬੰਦੇ ਸੋਧੇ ਸੀ।
ਕਦੋਂ ਹੋਏ ਸੀ ਤੁਸੀਂ?
ਨਹੀਂ, ਮੈਂ ਕਿੱਥੇ ਪਤਿਤ ਹੋਇਆ। ਨਹੀਂ ਨਹੀਂ, ਉਹਦਾ ਦਾੜ੍ਹੀ ਬੰਨ੍ਹ ਲਈ ਸੀਗੀ, ਉਹ ਦਾੜ੍ਹੀ ਐਂ ਚੜ੍ਹ ਗਈ ਸੀ ਤਾਂ ਉਹਨੂੰ ਲੋਕਾਂ ਨੂੰ ਲੱਗਦਾ ਕੱਟੀ ਵੀ ਆ, ਅਤੇ ਉਹ ਵੀ ਫੋਟੋ ਵੀ ਚੱਲੀ ਸੀ ਕੋਈ ਆਪਾਂ ਨੂੰ। ਮੈਂ ਕਿਹਾ ਹਾਂ, ਫੋਟੋ ਬੜੀ ਚੱਲੀ ਸੀ ਉਹ।
ਫੋਟੋ ਬੜੀ ਚੱਲੀ।
ਮੈਂ ਇੰਡੀਆ 'ਚੋਂ ਬਾਹਰ ਹੋ ਗਿਆ ਸੀਗਾ ਅਤੇ ਮੈਂ ਦੁਬਈ ਉੱਠ ਗਿਆ, ਫਿਰ ਅਜ਼ਰਬਾਈਜਾਨ ਦੇਸ਼ ਉੱਠ ਗਿਆ। ਗੌਰਮੈਂਟ ਨੂੰ ਵੀ ਇਸ ਗੱਲ ਦਾ ਪਤਾ, ਸਾਰਿਆਂ ਕੋਲ ਰਿਪੋਰਟ ਜਾਂਦੀ ਆ। ਅਤੇ ਜੇ ਭੇਸ ਬਦਲ ਕੇ ਅਤੇ ਜਾਂ ਦੇਸ਼ ਛੱਡ ਕੇ ਪੰਦਰਾਂ ਵੀਹ ਦਿਨ ਕਿਸੇ ਸਿੰਘ ਦੀ ਜਾਨ ਬਚਦੀ ਤੇ ਇਹ 'ਚ ਪੰਥ ਨੂੰ ਖੁਸ਼ ਹੋਣਾ ਚਾਹੀਦਾ ਵੀ ਚਲੋ ਇੱਕ ਸਿੰਘ ਆਪਣਾ ਸੇਫ ਹੋ ਗਿਆ। ਪਰ ਇੱਥੇ ਪੰਥਕ ਬੰਦੇ ਇਹ ਕਰਦੇ ਆ, ਵੇਖ ਲਓ ਵੇਖ ਲਓ ਨਜ਼ਾਰੇ ਲੈਂਦਾ ਤੁਰਿਆ ਫਿਰਦਾ ਬਾਹਰ। ਐਂ ਥੋੜ੍ਹੀ ਹੁੰਦਾ ਬਾਈ ਯਾਰ, ਹੈ ਨਾ।
ਇਸ ਕਰਕੇ ਸਾਡੀ ਕੌਮ ਇਮੋਸ਼ਨਲ ਆ, ਪਰ ਕੋਈ ਨਾ, ਚੜ੍ਹਦੀ ਕਲਾ ਹੀ ਆ। ਹੁਣ ਬਹੁਤ ਕੁਝ ਸਿੱਖ ਲਿਆ ਇਸ ਕੇਸ 'ਚ।
ਮੈਂ ਅੰਤ 'ਚ ਇਹੀ ਪੁੱਛਣਾ ਚਾਹਾਂਗਾ, ਅੱਗੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਇਹ ਗੱਲ ਕਹਿੰਦੇ ਹੁੰਦੇ ਸੀ, ਵੀਹ ਪੱਚੀ ਨਹੀਂ ਚਲੋ ਤੀਹ ਪੈਂਤੀ ਸਾਲ ਪਹਿਲਾਂ ਦੀ ਗੱਲ ਕਰ ਲੈਂਦੇ ਹਾਂ, ਤਾਂ ਇਹ ਕਹਿੰਦੇ ਸੀ ਵੀ ਜਿੱਥੇ ਸਿੰਘ ਜਾ ਰਿਹਾ ਨਾ ਤਾਂ ਧੀ ਸੇਫ ਹੈ, ਜੇ ਦਸਤਾਰਧਾਰੀ ਹੈ, ਜਿਹਦੇ ਸਿਰ 'ਤੇ ਦਸਤਾਰ ਬੰਨੀ ਹੋਈ ਹੈ ਤਾਂ ਧੀ ਸੇਫ ਹੈ। ਦੂਜੇ ਪਾਸੇ ਜੇ ਤੁਸੀਂ ਇੱਕ ਵੀਡੀਓ ਵੀ ਵਾਇਰਲ ਕਰਦੇ ਹੋ, ਉਹ ਵੀ ਦਸਤਾਰਧਾਰੀ ਹੁੰਦਾ। ਦੂਜੇ ਪਾਸੇ ਜੇ ਆ ਬਾਬਾ ਨੇ ਤਾਂ ਇਹ ਵੀ ਦਸਤਾਰਧਾਰੀ ਆ, ਮਤਲਬ ਹੁਣ ਸੇਫਟੀ ਨਹੀਂ ਰਹਿ ਗਈ।
ਉਹ ਕਾਨਫਰੰਸ ਦੇ ਵਿੱਚ ਰੋਣ ਦਾ ਕਾਰਨ ਵੀ ਕਈ ਆ ਨਾ ਬਾਈ। ਪੰਜਾਬ ਦੇ ਅੰਕੜੇ ਕੱਢੋ ਰੇਪ ਦੇ ਤੁਸੀਂ, ਉਹ 'ਚੋਂ ਨੱਬੇ ਪਰਸੈਂਟ ਸਿੱਖਾਂ ਦੀਆਂ ਬੱਚੀਆਂ ਦੇ ਅਤੇ ਸਿੱਖਾਂ ਦੇ ਬੱਚਿਆਂ ਨੇ ਰੇਪ ਕੀਤੇ ਆ। ਜਿੰਨੇ ਵੀ ਆਹ ਹੁਣ ਦਸਾਂ ਦਿਨਾਂ ਦੇ ਵਿੱਚ ਦੋ ਤਿੰਨ ਰੇਪ ਦੇ ਕੇਸ ਆਏ ਆ। ਬਲਜਿੰਦਰ ਸਿੰਘ ਡੇਰਾ ਮੁਖੀ ਆ, ਅੰਮ੍ਰਿਤਧਾਰੀ ਆ। ਅੰਮ੍ਰਿਤਸਰ ਸਾਹਿਬ ਦੇ ਵਿੱਚ ਬੱਚੇ ਸਕੂਲੋਂ ਆ ਰਹੇ ਆ, ਇੱਕ ਮੁੰਡਾ ਮੋਟਰਸਾਈਕਲ ਰੋਕਦਾ ਅਤੇ ਉਹ ਜੋ ਕੁਛ ਵੀ ਕਰਦਾ, ਤੁਹਾਨੂੰ ਉਸ ਗੱਲ ਦਾ ਪਤਾ ਹੋਣਾ ਵੀ ਉਹ ਉੱਥੇ ਹੀ ਕੱਪੜੇ ਪੈਂਟ ਥੱਲੇ ਕਰ ਰੱਖਿਆ ਉਹਦਾ ਗੁਪਤ ਅੰਗ ਜਿਹੜਾ ਬੱਚੀ ਦੇ ਮੂੰਹ ਦੇ ਵਿੱਚ ਪਾ ਦਿੰਦਾ ਗਲੀ ਦੇ ਵਿੱਚ ਹੀ, ਠੀਕ ਆ। ਉਹਦੇ ਵੀ ਜਿੱਦੇ ਅਦਾਲਤ 'ਚ ਪੇਸ਼ ਕਰਦੇ ਗੋਲ ਦਸਤਾਰ ਦਮਾਲਾ ਉਹਦੇ ਸਜਾਇਆ ਹੁੰਦਾ ਵਾ। ਅਤੇ ਇੱਕ ਭਿੰਡਰ ਕਲਾਂ ਦਾ ਮਸਲਾ ਆਇਆ ਚਾਰ ਕੁ ਦਿਨ ਪਹਿਲਾਂ, ਉਹਦੇ ਵਿੱਚ ਵੀ ਅੰਮ੍ਰਿਤਧਾਰੀ ਬੱਚਾ ਮੁੰਡਾ ਵਾ ਨੌਜਵਾਨ ਪੱਚੀ ਛੱਬੀ ਸਾਲ ਦਾ, ਅਤੇ ਛੇ ਸੱਤ ਸਾਲ ਦੀ ਬੱਚੀ ਗੁਰੂ ਘਰੋਂ ਮੱਥਾ ਟੇਕ ਕੇ ਜਾਂਦੀ ਆ ਅਤੇ ਉਹਦੇ ਨਾਲ ਛੇੜਛਾੜ ਕਰਦਾ ਵਾ, ਨੀਅਤ ਉਹਦੀ ਬਲਾਤਕਾਰ ਕਰਨ ਦੀ ਹੁੰਦੀ ਆ। ਇਸੇ ਗੱਲ ਦੇ ਰੋਣੇ ਹੈਗੇ ਆ ਵੀ ਸਾਡੀ ਨਸਲ ਕੁਸ਼ੀ ਇੱਥੋਂ ਤੱਕ ਹੋ ਚੁੱਕੀ ਆ ਵੀ ਅਸੀਂ ਆਪਦੇ ਬੱਚਿਆਂ ਨੂੰ ਅਗਾਂਹ ਇਹ ਗੱਲ ਕਹਿੰਦੇ ਨੂੰ ਸਾਨੂੰ ਸ਼ਰਮ ਆਊਗੀ ਵੀ ਸਾਡੇ ਪੁਰਖਿਆਂ ਨੇ ਧੀਆਂ ਦੀਆਂ ਇੱਜ਼ਤਾਂ ਬਚਾਈਆਂ ਸੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਝੂਠ ਬੋਲਾਂਗੇ ਆਪਦੇ ਬੱਚਿਆਂ ਨੂੰ ਵੀ ਸਾਡੇ ਵੱਡੇ ਵਡੇਰੇ ਸ਼ਹੀਦ ਹੁੰਦੇ ਰਹੇ ਆ। ਅਸਲ ਗੱਲ ਦੇ ਵਿੱਚ ਸਾਡੇ ਲੋਕ ਇਹ ਤਾਂ ਚਾਹੁੰਦੇ ਆ ਵੀ ਸਾਡੇ ਪੜਦਾਦੇ ਦੀ ਜ਼ਮੀਨ ਮੈਨੂੰ ਮਿਲੇ, ਦਾਦੇ ਨੂੰ ਮਿਲੇ, ਪਿਓ ਨੂੰ ਮਿਲੇ ਅਤੇ ਮੇਰੇ ਕੋਲ ਆਵੇ। ਪੁੱਤ ਚਾਹੁੰਦਾ ਵੀ ਪਿਓ ਦੀ ਜਾਇਦਾਦ ਮੈਨੂੰ ਮਿਲੇ, ਪਰ ਕੌਮ ਕਦੇ ਨਹੀਂ ਚਾਹੁੰਦੀ ਵੀ ਸਾਡੇ ਵੱਡਿਆਂ ਵਡੇਰਿਆਂ ਦੀ ਸ਼ਹੀਦੀ ਸਾਡੇ ਝੋਲੀ ਪਵੇ। ਜਿੰਨਾ ਚਿਰ ਅਸੀਂ ਆਪਦੇ ਪੰਥ ਦੀਆਂ ਸ਼ਹੀਦੀਆਂ ਤੋਂ ਮੁਨਕਰ ਹੋਵਾਂਗੇ ਤਾਂ ਸਾਡੀ ਨਸਲਕੁਸ਼ੀ ਅਸੀਂ ਆਪ ਹੀ ਕਰੀ ਜਾਣੀ ਆ, ਹੋਰ ਕਿਸੇ ਦੀ ਔਕਾਤ ਨਹੀਂ ਹੈਗੀ। ਇੱਥੇ ਗੋਰਿਆਂ ਦੇ ਰੂਲ ਫੋਲੋ ਕਰਕੇ ਤੁਸੀਂ ਰੇਪ ਕੇਸਾਂ ਦੇ ਵਿੱਚ ਉਤਰਦੇ ਜਾਂਦੇ ਆ, ਤੁਸੀਂ ਡਰੱਗ ਮਾਫੀਆ ਦੇ ਵਿੱਚ ਉਤਰਦੇ ਜਾਂਦੇ ਆ, ਪਰ ਇਤਿਹਾਸ ਤੋਂ ਮੁਨਕਰ ਹੋ ਕੇ ਤੁਸੀਂ ਸ਼ਹੀਦੀਆਂ ਤੋਂ ਮੂੰਹ ਪਰੇ ਕਰੀ ਜਾਂਦੇ ਆ ਵੀ ਅਸੀਂ ਸ਼ਹੀਦ ਹੀ ਨਹੀਂ ਹੋਣਾ ਹੈਗਾ। ਅਤੇ ਸ਼ਹੀਦੀ ਤਾਂ ਫਿਰ ਗੌਰਮੈਂਟ ਨਾਲ ਚੈਲੰਜ ਕਰਕੇ ਹੀ ਹੋਊਗੀ, ਸ਼ਹੀਦ ਤਾਂ ਗੌਰਮੈਂਟ ਹੀ ਕਰੂਗੀ, ਹੋਰ ਨਹੀਂ ਕੋਈ ਕਰ ਸਕਦਾ। ਅਤੇ ਗੌਰਮੈਂਟ ਤਾਂ ਸ਼ਹੀਦ ਕਰੂਗੀ ਜੇ ਤੁਸੀਂ ਗੌਰਮੈਂਟ ਨੂੰ ਚੈਲੰਜ ਕਰੋਗੇ ਤਾਂ। ਅਤੇ ਜਦੋਂ ਕਰਨਾ ਹੀ ਨਹੀਂ ਕਿਸੇ ਨੇ ਤਾਂ ਫਿਰ ਇੱਥੇ ਕੌਣ ਕੀ ਕਰੀ ਜਾਂਦਾ, ਉਹਨਾਂ ਨੂੰ ਤਾਂ ਪਰਵਾਹ ਹੀ ਕੋਈ ਨਹੀਂ। ਕਈ ਕੇਸਾਂ ਦੇ ਵਿੱਚ ਰਾਜੀਨਾਮੇ ਹੋ ਜਾਂਦੇ, ਇਸ ਵਿੱਚ ਵੀ ਹੁਣ ਦੋ ਤਿੰਨਾਂ 'ਚ ਨਿਬੇੜੇ ਦੀ ਗੱਲਬਾਤ ਚੱਲੀ ਜਾਂਦੀ ਹੈ ਵੀ ਨਿਬੇੜ ਲਈਏ ਨਿਬੇੜ ਲਈਏ। ਇੱਕ ਕੇਸ ਦੀ ਗੱਲ ਮੈਂ ਪਹਿਲਾਂ ਕੀਤੀ ਸੀ, ਰਾਤ ਨੂੰ ਫੋਨ ਆਉਂਦਾ ਵੀ ਕੁੜੀ ਕੱਲ੍ਹ ਦੀ ਲਾਪਤਾ ਵਾ, ਦਸਵੀਂ ਜਮਾਤ 'ਚ ਪੜ੍ਹਦੀ ਆ। ਅਸੀਂ ਬਾਇਓਡਾਟਾ ਕਢਾਇਆ, ਕੁੜੀ ਦੇ ਪ- ਪਿੰਡ ਪਰਿਵਾਰ ਤੱਕ ਪਹੁੰਚ ਕੀਤੀ ਵੀ ਅਸੀਂ ਸਵੇਰੇ ਆਵਾਂਗੇ। ਡੀ ਐਸ ਪੀ ਨੂੰ ਸੰਬੰਧਿਤ ਥਾਣੇ ਦੇ ਵਿੱਚ ਫੋਨ ਕਰਕੇ ਮੈਂ ਕਿਹਾ ਵੀ ਮੈਂ ਫਲਾਨਾ ਸਿੰਘ ਬੋਲਦਾ ਅਤੇ ਅਸੀਂ ਸਵੇਰੇ ਕਿਸੇ ਕੇਸ ਸੰਬੰਧੀ ਗੱਲਬਾਤ ਕਰਨ ਆਉਣੀ ਆ। ਉਹ ਕਹਿੰਦੇ ਜੀ ਆ ਜਾਓ, ਕੋਈ ਨਾ, ਜਿਵੇਂ ਕਹੋਗੇ ਕਰ ਲਾਂਗੇ। ਸਵੇਰੇ ਜਦੋਂ ਅਸੀਂ ਪ ਪਹੁੰਚਦੇ ਹਾਂ ਅਤੇ ਘਰਦਿਆਂ ਤੋਂ ਲੋਕੇਸ਼ਨ ਮੰਗਦੇ ਹਾਂ ਅਤੇ ਉਹ ਕਹਿੰਦੇ ਬਾਬਾ ਜੀ ਤੁਸੀਂ ਵੀ ਅਸੀਂ ਗੱਲ ਕਰਨੀ ਕੋਈ। ਮੈਂ ਕਿਹਾ ਵੀ ਆ ਕੇ ਕਰ ਲੈਂਦੇ। ਕਹਿੰਦੇ ਨਹੀਂ, ਅਸੀਂ ਇਹ ਦੱਸਣਾ ਵੀ ਸਾਡਾ ਦੋ ਲੱਖ 'ਚ ਨਿਬੜ ਗਿਆ। ਇੱਕ ਕੁੜੀ ਦਸਵੀਂ 'ਚ ਪੜ੍ਹਦੀ ਲਾਪਤਾ ਹੋ ਗਈ ਹੋਵੇ ਅਤੇ ਬਾਰਾਂ ਘੰਟੇ ਕੁੜੀ ਘਰੇ ਨਾ ਆਈ ਹੋਵੇ ਅਤੇ ਉਹਦਾ ਮੁੱਲ ਉਹਦੇ ਮਾਂ ਪਿਓ ਨੇ ਦੋ ਲੱਖ ਰੁਪਈਆ ਪਾਤਾ ਹੋਵੇ, ਅਤੇ ਉੱਥੇ ਫਿਰ ਹੁਣ ਅਸੀਂ ਕੀ ਕਰੀਏ? ਸਾਡਾ ਤਾਂ ਜੀਅ ਕਰਦਾ ਸੀ। ਅਸਲ ਦੇ ਵਿੱਚ ਪਿਓ ਨੇ ਕੁੜੀ ਦੇ ਪਿਓ ਨੇ ਉਸ ਬੰਦੇ ਤੋਂ ਦੋ ਲੱਖ ਰੁਪਈਆ ਲੈ ਕੇ ਆਪਦੀ ਕੁੜੀ ਰਾਤ ਭੇਜੀ ਸੀ। ਅਸੀਂ ਤਾਂ ਇਹ ਕਵਾਂਗੇ ਮੁੱਲ ਪਾਇਆ ਉਹਨੇ। ਅਸਲੀ ਬਲਾਤਕਾਰ ਮੁੰਡਾ ਨਹੀਂ ਸੀ, ਬਲਾਤਕਾਰ ਉਹਦਾ ਪਿਓ ਸੀ ਬਲਾਤਕਾਰੀ। ਇਹਦੇ ਵਿੱਚ ਹੁਣ ਗੱਲ ਇਹ ਆ ਵੀ ਪਿਓ ਦੀ ਵੀ ਕੋਈ ਗਲਤੀ ਨਹੀਂ, ਅਸਲ ਦੇ ਵਿੱਚ ਗਲਤੀ ਹੈਗੀ ਆ ਵੀ ਸਾਡੀ ਉਹ ਬੰਦੇ ਨੂੰ ਇਤਿਹਾਸ ਤੋਂ ਜਾਣੂ ਨਹੀਂ ਹੈਗੇ ਵੀ ਆਪਾਂ ਕੌਣ ਆ।
ਮਤਲਬ ਪੰਜਾਬ ਦੇ ਵਿੱਚ ਇੰਨੇ ਮਾਮਲੇ ਹੋ ਰਹੇ ਆ, ਅਸੀਂ ਬਾਕੀ ਸਟੇਟਸ ਦੇ ਮਾਮਲੇ ਚੱਕ ਲੈਂਦੇ ਆ ਤੇ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਉਸ ਦੇ ਵਿੱਚ ਅਸੀਂ ਧਿਆਨ ਹੀ ਨਹੀਂ ਦੇ ਰਹੇ।
ਧਿਆਨ ਹੁਣ ਆਉਂਦਾ ਵਾ ਆਪਦਾ ਝੱਗਾ ਚੱਕਿਆ ਢਿੱਡ ਨੰਗਾ ਹੋਊਗਾ, ਕਿਹੜੀਆਂ ਕਿਹੜੀਆਂ ਗੱਲਾਂ ਦੱਸਾਂਗੇ ਕੈਮਰੇ ਅੱਗੇ। ਕੋਈ ਇੱਕ ਪਿੰਡ, ਕੋਈ ਪਿੰਡ ਪੰਜਾਬ ਦਾ ਬਚਿਆ ਨਹੀਂ ਜਿੱਥੇ ਰੇਪ ਨਹੀਂ ਹੋਇਆ। ਕੋਈ ਪਿੰਡ ਨਹੀਂ ਬਚਿਆ। ਕੋਈ ਪੰਜਾਬ ਦੇ ਪਿੰਡ ਦੇ ਵਿੱਚ ਐਸੀਆਂ ਧੀਆਂ ਨਹੀਂ ਹੈਗੀਆਂ ਜਿਹੜੀਆਂ ਸੁਖੀ ਵੱਸਦੀਆਂ। ਜੇ ਪਿੰਡ ਦੇ ਵਿੱਚ ਸਾਲ 'ਚ ਦਸ ਵਿਆਹ ਕੁੜੀਆਂ ਦੇ ਹੋਏ ਅਤੇ ਅੱਠਾਂ ਦੇ ਤਲਾਕਾਂ ਦੇ ਕੇਸ ਛੇ ਮਹੀਨਿਆਂ ਪਿੱਛੋਂ ਚੱਲ ਪਏ ਆ। ਜੇ ਪੰਜਾਬ ਦੇ ਵਿੱਚ ਦਸ ਨੌਜਵਾਨ ਆ, ਉਹਨਾਂ ਦੇ ਵਿੱਚੋਂ ਤਿੰਨ ਪਰਸੈਂਟ ਨਸ਼ੇ ਨੇ ਚੱਕਤੇ ਆ। ਅਤੇ ਇਹ ਫਿਰ ਆਪਾਂ ਨੂੰ ਹੋਣ ਵਾਲੀ ਨਸਲ ਨੂੰ, ਜਿਹੜੀ ਹੁਣ ਪੀੜ੍ਹੀ ਬਚ ਗਈ ਆ, ਇਹ ਆਪਾਂ ਨੂੰ ਸੋਚਣਾ ਪੈਣਾ ਵੀ ਆਪਾਂ ਉਹਨੂੰ ਕਿਵੇਂ ਬਚਾਈਏ। ਇਹ ਗੱਲਾਂ ਬਾਤਾਂ ਅੱਜ ਆਪਾਂ ਸਟੇਜ ਤੋਂ ਕਰਾਂਗੇ ਵੀ ਆਪਾਂ ਨੂੰ ਲੰਮਾ ਸੋਚਣਾ ਪੈਣਾ ਹੁਣ। ਥੋੜ੍ਹਾ ਜਿਹਾ ਸੋਚ ਕੇ ਕੁਛ ਕਰੀਏ, ਲੱਚਰਤਾ ਨੂੰ ਘਟਾਈਏ, ਨਸ਼ੇ ਬੰਦ ਹੋ ਜਾਣਗੇ। ਪਹਿਲਾਂ ਲੱਚਰਤਾ ਨੂੰ ਘਟਾਉਣਾ ਪੈਣਾ, ਲੱਚਰਤਾ ਦੀ ਜਿਹੜੀ ਆਵਾਜ਼ ਆ ਉਹ ਘਟਾਈਏ ਕਿਸੇ ਹਿਸਾਬ ਨਾਲ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ।
ਸੋ ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।